Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਅੱਜ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੀ। ਜਿੱਥੇ ਸਰਕਾਰੀ ਨੀਤੀਆਂ ਪ੍ਰਤੀ ਧਿਆਨ ਨਹੀਂ ਦਿੱਤਾ ਜਾਂਦਾ, ਉੱਥੇ ਭਾਈ ਭਤੀਜਾਵਾਦ ਭਾਰੂ ਹੈ ਤੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੇਰੇ ਨਾਲ ਨੇ ਨਰਪਾਲ ਸਿੰਘ, ਜੋ ਉੱਥੋਂ ਸੁਪਰਡੈਂਟ ਦੇ ਤੌਰ ਤੇ ਸੇਵਾ ਮੁਕਤ ਹੋਏ ਨੇ। ਇਹਨਾਂ ਨੂੰ ਅੰਦਰਲੀਆਂ ਗੱਲਾਂ ਦਾ ਪਤਾ ਹੈ, ਜਿਸ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਨਰਪਾਲ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਦੇਖਣ ਵਾਲੇ ਸਰੋਤਿਆਂ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਨਰਪਾਲ ਸਿੰਘ ਜੀ, ਪਹਿਲਾ ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਉੱਥੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਅਜਿਹਾ ਤੁਹਾਨੂੰ ਕੀ ਨਜ਼ਰ ਆਇਆ ਕਿ ਉੱਥੇ ਨਿਯਮ ਲਾਗੂ ਸਹੀ ਤਰ੍ਹਾਂ ਨਹੀਂ ਕੀਤੇ ਜਾ ਰਹੇ?
ਸਰ, ਮੈਂ 33 ਸਾਲ ਸਰਵਿਸ ਕੀਤੀ ਹੈ ਜੀ, ਤੇ ਜਦੋਂ ਮੈਂ ਸਰਵਿਸ ਦੇ ਵਿੱਚ ਸੀ ਉਦੋਂ ਵੀ ਦੇਖਦੇ ਸੀ ਵੀ ਕੋਈ ਰੂਲ, ਕੋਈ ਰੈਗੂਲੇਸ਼ਨ ਉੱਥੇ ਨਹੀਂ ਮੰਨਿਆ ਜਾ ਰਿਹਾ। ਭਾਵੇਂ ਉਹ ਸਰਕਾਰੀ ਅਦਾਰਾ ਹੈ, ਪਰ ਉਹਨੂੰ ਚਲਾਇਆ ਜਾ ਰਿਹਾ ਇੱਕ ਪ੍ਰਾਈਵੇਟ ਦੀ ਤਰ੍ਹਾਂ। ਆਮ ਤੌਰ ਤੇ ਜਿਹੜੇ ਸ਼ੁਰੂ ਸ਼ੁਰੂ ਦੇ ਵਿੱਚ 1990, 91, 92 ਦੇ ਵਿੱਚ ਇਹਨਾਂ ਨੇ ਕੁਝ ਰੈਗੂਲਰ ਭਰਤੀਆਂ ਕੀਤੀਆਂ ਥਰੂ ਐਡਵਰਟਾਈਜ਼ਮੈਂਟ। ਉਹ ਤੋਂ ਬਾਅਦ ਉੱਥੇ ਭਾਈ ਭਤੀਜਾਵਾਦ ਭਾਰੂ ਹੋ ਗਿਆ ਵੀ ਤੁਸੀਂ ਆਪਣੇ ਅਫਸਰਾਂ ਦੇ ਰਿਸ਼ਤੇਦਾਰ ਪਹਿਲਾਂ 89 ਡੇ ਤੇ ਰੱਖ ਲਏ, ਫਿਰ ਉਹਨਾਂ ਨੂੰ ਐਡਹੌਕ ਤੇ ਕਰ ਲਿਆ, ਉਹ ਤੋਂ ਬਾਅਦ ਰੈਗੂਲਰ ਕਰ ਲਿਆ। ਉਹੀ ਬੰਦੇ ਨੇ ਜਿਹੜੇ ਅੱਜ ਉੱਥੇ ਐਕਸੀਅਨ ਨੇ, SDO ਨੇ, ਸੀਨੀਅਰ ਅਸਿਸਟੈਂਟ ਨੇ, ਸੁਪਰਡੈਂਟ ਨੇ। ਜਦੋਂ ਮੈਂ ਸਰਵਿਸ ਦੇ ਵਿੱਚ ਸੀ, ਮੈਂ ਉਦੋਂ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦਾ ਸੀ, ਕਿਉਂਕਿ ਮੈਂ ਸ਼ੁਰੂ 'ਚ ਜਿਹੜੀ ਸਾਡੀ ਪੰਜਾਬ ਪੁਲਿਸ EMPLOYEES welfare association ਹੈ, ਉਹਦਾ ਮੈਂ ਪ੍ਰੈਜ਼ੀਡੈਂਟ ਵੀ ਰਿਹਾ। ਪਰ ਉਹ ਕੀ ਕਰਦੇ ਸੀ ਜੀ, ਹੁਣ ਮੈਨੇਜਮੈਂਟਾਂ ਕੋਲ ਇੱਕ ਪਾਵਰ ਹੁੰਦੀ ਹੈ ਵੀ ਦਬਾਉਣ ਵਾਸਤੇ ਸਬੋਰਡੀਨੇਟ ਨੂੰ ਤੁਸੀਂ ਸਜ਼ਾ ਦੇ ਤੌਰ ਤੇ ਬਦਲੀ ਕਰ ਦੋਗੇ, ਕੋਈ ਐਲੀਗੇਸ਼ਨ ਲਾ ਕੇ ਉਹਨੂੰ ਸਸਪੈਂਡ ਕਰ ਦੋਗੇ, ਕੁਛ ਕਰ ਦੋਗੇ। ਸੋ ਤੁਸੀਂ ਸਰਵਿਸ ਦੌਰਾਨ ਰਹਿ ਕੇ ਕੋਈ ਵੀ ਸੱਚੀ ਗੱਲ ਨਹੀਂ ਕਰ ਸਕਦੇ। ਮੇਰੀ ਜਦੋਂ ਮਤਲਬ ਰਿਟਾਇਰਮੈਂਟ ਹੋਣੀ ਸੀ 30 ਨਵੰਬਰ 23 ਨੂੰ, ਉਹ ਤੋਂ ਪਹਿਲਾਂ ਇਹਨਾਂ ਨੇ ਜੀ 16 ਤਰੀਕ ਨੂੰ ਮੈਨੂੰ ਪਤਾ ਲੱਗਿਆ ਵੀ ਸਾਡੇ ਦਫ਼ਤਰ ਦੇ ਵਿੱਚ ਕਲਰਕਾਂ ਦੀ ਇੰਟਰਵਿਊ ਚੱਲ ਰਹੀ ਹੈ।
ਅੱਛਾ ਜੀ।
ਤੇ ਸਟਾਫ ਤੋਂ ਪਤਾ ਲੱਗਿਆ। ਦੇਖੋ ਵੀ ਜਿਹੜਾ ਐਡਮਨ ਅਫਸਰ ਸੀ, ਉਹ ਮੇਰਾ ਐਕਸੀਅਨ ਵੀ ਸੀ, ਸਤਵਿੰਦਰ ਸਿੰਘ ਧਾਨਾ ਜੀ।
ਅੱਛਾ ਜੀ।
ਮੈਨੂੰ ਵੀ ਉਹਨੇ ਕੰਨੋਂ ਕੰਨੀ ਖਬਰ ਨਹੀਂ ਹੋਣ ਦਿੱਤੀ ਵੀ ਅਸੀਂ ਕੋਈ ਬੰਦੇ ਭਰਤੀ ਕਰ ਰਹੇ ਹਾਂ।
ਜੀ।
ਤੇ ਜਦੋਂ ਬੰਦੇ ਆਏ ਜੀ, 6 ਬੰਦੇ ਭਰਤੀ ਹੋਣ ਵਾਸਤੇ ਆਏ ਇੰਟਰਵਿਊ ਵਾਸਤੇ, ਤੇ ਇੰਟਰਵਿਊ ਹੋਈ ਉਹਨਾਂ ਦੀ। ਤੇ
ਉਹ ਟੈਂਪਰੇਰੀ ਭਰਤੀ ਸੀ?
ਉਹ ਸਰ ਇਹਨਾਂ ਦਾ ਸਾਰੇ ਪਹਿਲਾਂ ਟੈਂਪਰੇਰੀ ਹੁੰਦੇ ਆ ਜੀ।
ਅੱਛਾ।
ਟੈਂਪਰੇਰੀ ਹੋ ਕੇ ਹੀ ਸਾਰੇ ਜਿਹੜੇ ਹੁਣ ਤੁਹਾਨੂੰ ਦੱਸਿਆ ਨਾ, ਜਿਹੜੇ ਹੁਣ ਐਕਸੀਅਨ ਹੈ ਜੀ ਜਾਂ SDO ਹੈ, ਇਹ ਵੀ ਸਾਰੇ ਟੈਂਪਰੇਰੀ ਹੈ।
ਇਹ ਵੀ ਪਹਿਲਾਂ ਟੈਂਪਰੇਰੀ ਰਹੇ ਨੇ। ਫਿਰ ਇਹ ਜਿਹੜਾ ਤੁਹਾਡੀ ਕਾਰਪੋਰੇਸ਼ਨ ਆ, ਇਹਦੇ ਅਧਿਕਾਰੀਆਂ ਕੋਲ ਐਵੇਂ ਦੀਆਂ ਪਾਵਰਾਂ ਹੈਗੀਆਂ ਕਿ ਉਹ ਉਹਨੂੰ ਰੈਗੂਲਰ ਕਰ ਸਕਣ?
ਹਾਂਜੀ। ਸਰ ਕਰਦੇ ਆ ਜੀ ਹੁਣ ਮਤਲਬ ਹਾਂਜੀ ਹਾਂ, ਖੁੱਲ੍ਹ ਦੇ ਮਤਲਬ ਜਦੋਂ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ ਸਰ, ਮਤਲਬ ਉਹ ਖੁੱਲ੍ਹ ਹੀ ਹੋਊਗੀ ਜੀ।
ਨਹੀਂ, ਸਰਕਾਰ ਨੇ ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ।
ਜਦੋਂ
ਨਹੀਂ, ਚਾਹੀਦਾ ਤਾਂ ਇਹ ਹੈ ਕਿ ਭਾਈ ਭਤੀਜਾਵਾਦ ਖਤਮ ਹੋਵੇ, ਇਸ਼ਤਿਹਾਰ ਦਿਓ ਤੁਸੀਂ, ਮੈਰਿਟ ਤੇ ਰੱਖੋ।
ਹਾਂਜੀ। ਹਾਂਜੀ।
ਫਿਰ ਰਿਸ਼ਤੇਦਾਰਾਂ ਨੂੰ ਕਿਉਂ? ਇਹ ਤਾਂ ਫਿਰ ਉਹਨਾਂ ਦੀ ਇੱਕ ਨਿੱਜੀ ਜਾਇਦਾਦ ਬਣ ਗਈ ਫਿਰ ਕਾਰਪੋਰੇਸ਼ਨ।
ਸਰ, ਮੈਂ ਤੁਹਾਨੂੰ ਉੱਥੇ ਉਸੇ ਗੱਲ ਤੇ ਆਉਣਾ ਨਾ, 16 ਤਰੀਕ ਨੂੰ ਇੰਟਰਵਿਊ ਹੋਈ ਜੀ।
ਓਕੇ।
16 ਤੁਸੀਂ ਦੇਖੋ, ਵੀ 16 ਤਰੀਕ ਨੂੰ ਤੁਸੀਂ ਇੰਟਰਵਿਊ ਲੈ ਰਹੇ ਹੋ, 16 ਤਰੀਕ ਨੂੰ ਤੁਸੀਂ EMPLOYEE ਉਹ ਫਾਈਨਲ ਕਰਤੇ ਕਲਰਕ ਨੇ। ਉਹਨਾਂ ਦੀ ਇੱਕ ਗੌਰਮੈਂਟ ਵੱਲੋਂ ਕੁਆਲੀਫਿਕੇਸ਼ਨ ਤੈਅ ਹੈ, BA ਹੋਣਾ ਚਾਹੀਦਾ ਹੈ, 3 ਸਾਲ 3 ਮਹੀਨਿਆਂ ਦਾ ਉਹਦੇ ਕੋਲ ਕੰਪਿਊਟਰ ਦਾ ਡਿਪਲੋਮਾ ਹੋਣਾ ਚਾਹੀਦਾ ਹੈ, ਉਹਦੀ ਟਾਈਪਿੰਗ ਦੀ ਸਪੀਡ ਚੈੱਕ ਕੀਤੀ ਜਾਂਦੀ ਹੈ, ਸਾਰਾ ਕੁਝ ਦੇਖਿਆ ਜਾਂਦਾ ਜੀ।
ਓਕੇ।
ਕੁਝ ਨਹੀਂ ਦੇਖਿਆ ਜੀ, ਅੱਧੇ ਘੰਟੇ ਦੇ ਵਿੱਚ ਇੰਟਰਵਿਊ ਲੈ ਕੇ ਉਹਨਾਂ ਨੂੰ ਫਾਈਨਲ ਕਰਤਾ। ਤੇ 17, 18 ਤੇ 19 ਤਰੀਕ ਦੀ ਗਜ਼ਟਡ ਹੋਲੀਡੇ ਸੀ ਜੀ। 20 ਤਰੀਕ ਨੂੰ ਉਹ ਬੰਦੇ ਜੁਆਇਨ ਕਰ ਗਏ ਸਾਰੇ ਜੀ।
ਓਕੇ।
ਤੇ 20 ਤਰੀਕ ਨੂੰ ਜੁਆਇਨ ਕਰਕੇ ਉਹਨਾਂ ਦੀ ਟ੍ਰੇਨਿੰਗ ਵੀ ਲਾਤੀ ਜੀ, ਕੁਇਕਨੈਸ ਮਤਲਬ ਦੇਖੋ।
ਅੱਛਾ।
ਤੇ ਮਤਲਬ ਜਦੋਂ ਮੈਨੂੰ ਪਤਾ ਲੱਗਿਆ ਵੀ ਇਦਾਂ ਦਾ ਕੁਝ ਹੋਇਆ ਤੇ ਮੈਂ ਪਤਾ ਕੀਤਾ ਵੀ ਬੰਦੇ ਹੈ ਕੌਣ ਨੇ। ਉਹ ਬੰਦੇ ਕੌਣ ਜੀ? ਤਿੰਨ ਬੰਦੇ ਤਾਂ ਸਿਰਫ ਜਿਹੜਾ ਐਡਮਨ ਅਫਸਰ ਸੀ ਉਹਦੇ ਰਿਸ਼ਤੇਦਾਰ, ਜਿਹਦੇ ਵਿੱਚ ਇੱਕ ਤਾਂ ਉਹਦੀ ਸਕੀ ਨੂੰਹ ਜੀ, ਜਫਨਦੀਪ ਕੌਰ, ਤੇ ਦੋ ਉਹਦੇ ਹੋਰ ਕਲੋਜ਼ ਰਿਸ਼ਤੇਦਾਰ, ਇੱਕ ਸਾਲੇ ਦਾ ਮੁੰਡਾ ਜਾਂ ਸਾਲੀ ਦਾ ਕੁਝ ਵੀ, ਤੇ ਇੱਕ ਜਿਹੜਾ MD ਦਾ PA ਸੀ ਉਹਦੇ ਘਰਵਾਲੀ ਦਾ ਭਤੀਜਾ ਹੋ ਗਿਆ ਜੀ।
ਅੱਛਾ। ਅੱਛਾ ਜੀ।
ਇੱਕ ਮਤਲਬ ਉੱਥੇ JE ਕੰਮ ਕਰਦਾ ਸੀ ਇਸ ਐਡਮਨ ਅਫਸਰ ਦੇ ਅੰਦਰ, ਉਹਦਾ ਭਰਾ ਹੋ ਗਿਆ ਜੀ। ਇੱਕ ਜਿਹੜਾ ਕੇਅਰ ਟੇਕਰ ਹੈ ਜੀ, ਉਹਦੀ ਸਕੀ ਨੂੰਹ ਹੋ ਗਈ।
ਕਿੰਨੇ ਬੰਦੇ ਭਰਤੀ ਕਰ ਲਏ?
6 ਬੰਦੇ ਜੀ।
ਅੱਛਾ।
6 ਦੇ 6 ਹੀ ਆਪਦੇ ਰਿਸ਼ਤੇਦਾਰ ਭਰਤੀ ਕਰ ਲਏ ਜੀ।
ਓਕੇ।
ਤੇ ਜਿਹੜਾ ਹੁਣ ਕੇਅਰ ਟੇਕਰ ਹੈ ਜੀ, ਉਹਦੀ ਹਿਸਟਰੀ ਦੱਸਦਾ। ਪਹਿਲਾਂ ਤਾਂ ਉਹ ਆਪ ਬੈਕਡੋਰ ਐਂਟਰੀ ਆਇਆ ਜੀ, ਐਜ਼ ਅ ਸੀਨੀਅਰ ਅਸਿਸਟੈਂਟ ਕੰਮ ਕਰ ਰਿਹਾ। ਫਿਰ ਉਹਨੇ ਆਪਣਾ ਮੁੰਡਾ ਬੈਕਡੋਰ ਐਂਟਰੀ ਭਰਤੀ ਕੀਤਾ ਜੀ, JE ਪਰ ਕੰਮ ਕਰ ਲਿਆ। ਹੁਣ ਉਹ ਮੁੰਡੇ ਦੀ ਨੂੰਹ ਵੀ ਆ ਗਈ ਉੱਥੇ ਜੀ।
ਓਕੇ।
ਤੇ ਚਲੋ ਮੈਂ ਮਤਲਬ ਬੋਲਿਆ ਜੀ, ਬੋਲਿਆ, ਇਹਨਾਂ ਨੂੰ ਲੱਗਿਆ ਵੀ ਇਹ ਤਾਂ ਬੰਦਾ ਪੰਗਾ ਲਊਗਾ ਜੀ, ਵੀ ਇਹਦੇ ਰਹਿ ਗਏ ਰਿਟਾਇਰਮੈਂਟ ਦੇ 5-7 ਦਿਨ, ਵੀ ਇਹ ਤਾਂ ਕੋਈ ਨਾ ਕੋਈ ਪੰਗਾ ਲਊਗਾ।
ਅੱਛਾ ਜੀ।
ਤੇ ਉਹਨਾਂ ਨੇ ਨਾ ਜੀ ਉਹ ਬੰਦਿਆਂ ਨੂੰ ਜੁਆਇਨ ਤਾਂ ਕਰਵਾ ਲਿਆ, ਟ੍ਰੇਨਿੰਗ ਦੇ ਬਹਾਨੇ ਉਹਨਾਂ ਨੂੰ ਹੈੱਡ ਆਫਿਸ 'ਚ ਬਿਠਾਈ ਰੱਖਿਆ, ਫੀਲਡ 'ਚ ਨਹੀਂ ਭੇਜਿਆ, ਕਿਉਂਕਿ ਉਹਨਾਂ ਨੇ ਮੇਰੇ ਅੰਡਰ ਹੀ ਆਉਣਾ ਸੀ। ਦੇਖੋ, ਖਾਸ ਕਰਕੇ ਇੱਕ ਦੋ ਬੰਦੇ ਤਾਂ ਮੈਨੂੰ ਮਿਲਣੇ ਸੀ, ਵੀ ਇਹ 5-7 ਦਿਨਾਂ 'ਚ ਹੀ ਕੁਛ ਨਾ ਕੁਛ ਨਾ ਕਰਦੇ, ਤੇ ਉਹਨਾਂ ਨੇ ਥੱਲੇ ਨਹੀਂ ਭੇਜਿਆ ਉਹਨਾਂ ਨੂੰ।
ਅੱਛਾ ਜੀ।
ਉਹ ਤੋਂ ਬਾਅਦ ਜੀ 30 ਤਰੀਕ ਨੂੰ ਮੇਰੀ ਰਿਟਾਇਰਮੈਂਟ ਸੀ। ਇਹਨਾਂ ਨੇ ਇੱਕ ਪਲਾਨਿੰਗ ਬਣਾਈ ਵੀ ਇਹਨੂੰ ਆਪਾਂ ਫਸਾਉਂਦੇ ਹਾਂ।
ਅੱਛਾ।
ਮੈਨੂੰ ਜੀ ਐਬਸੈਂਟ ਫਰੋਮ ਡਿਊਟੀ the show cause notice issue ਕਰਤਾ।
ਅੱਛਾ।
ਵੀ ਮਤਲਬ ਤੁਸੀਂ ਡਿਊਟੀ ਤੇ ਨਹੀਂ ਆਏ ਹੈਗੇ। ਮੈਂ ਚਲੋ ਮੈਨੂੰ ਵੀ ਗੁੱਸਾ ਚੜਿਆ ਜੀ। ਮੈਂ MD ਜਿਹੜਾ ਸਾਡਾ ਸੀ ਉਸ ਟਾਈਮ, ਹੁਣ ਵੀ ਉਹੀ ਹੈ, ਤੇ SS Chauhan, ਮੈਂ ਉਹਨਾਂ ਨੂੰ ਪਰਸਨਲੀ ਮਿਲਿਆ, ਰਿਕੁਐਸਟ ਕੀਤੀ ਵੀ ਸਰ ਵੀ ਮੈਂ ਤਾਂ ਕੱਲ੍ਹ ਨੂੰ ਰਿਟਾਇਰ ਹੋ ਰਿਹਾ, ਤੁਸੀਂ ਅੱਜ ਮੈਨੂੰ ਐਬਸੈਂਟ ਕਰ ਰਹੇ ਹੋ।
ਅੱਛਾ।
ਚਲੋ ਉਹਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ ਵੀ ਮੈਂ ਦੇਖ ਲਾਂਗਾ। ਚੱਲ ਪਰ ਮੈਨੂੰ ਜੀ ਜਿਹੜਾ ਗੁੱਸਾ ਚੜਿਆ ਸੀ ਵੀ ਤੁਸੀਂ ਆਹ ਕੁਝ ਕਰ ਰਹੇ ਹੋ, ਤੁਸੀਂ ਜਿੰਨੇ ਪਹਿਲਾਂ ਬੰਦੇ ਭਰਤੀ ਕੀਤੇ ਆ ਉਹ ਵੀ ਤੁਹਾਡੇ ਸਾਰੇ ਅਫਸਰਾਂ ਦੇ ਰਿਸ਼ਤੇਦਾਰ ਹੈ। ਕੋਈ ਕਿਸੇ ਐਕਸੀਅਨ ਦਾ ਮੁੰਡਾ ਹੈ ਜੀ, ਕੋਈ ਕਿਸੇ SDO ਦਾ ਮੁੰਡਾ ਹੈ ਜੀ, ਕੋਈ ਕੇਅਰ ਟੇਕਰ ਦਾ ਹੈ ਜੀ, ਸਾਰੇ ਬੰਦੇ ਹੀ ਉਹਨਾਂ ਦੇ ਆਪਦੇ ਆ ਜੀ ਜਿਹੜੇ ਪਹਿਲਾਂ ਕੰਮ ਕਰ ਰਹੇ ਸੀ। ਜਿਹੜੇ ਹੁਣ ਤੁਸੀਂ 6 ਰੱਖੇ ਉਹ ਵੀ ਤੁਸੀਂ ਆਪਣੇ ਰਿਸ਼ਤੇਦਾਰ ਭਰਤੀ ਕਰ ਲਏ ਜੀ। ਉਹ ਤੋਂ ਪਹਿਲਾਂ ਇੱਕ ਗੱਲ ਹੋਈ ਜੀ ਵੀ ਇਹਨਾਂ ਨੇ ਮੇਰੇ ਨਾਲ ਇੱਕ ਕੁੜੀ ਸੀ ਕਲੀਗ ਮੇਰੀ, ਉਹਦੀ ਪ੍ਰਮੋਸ਼ਨ ਵਾਸਤੇ ਸਾਡੇ ਤੋਂ 2 ਲੱਖ ਰੁਪਈਆ ਲੈ ਲਿਆ ਜੀ।
ਅੱਛਾ ਜੀ।
ਪ੍ਰਮੋਸ਼ਨ ਵਾਸਤੇ 2 ਲੱਖ ਰੁਪਈਆ ਵੀ ਲੈ ਲਿਆ, ਚਲੋ ਪ੍ਰਮੋਸ਼ਨ ਤਾਂ ਕਰਤੀ, ਏਰੀਅਰ ਰੋਕਣ ਵਾਸਤੇ ਹੋਰ ਪੈਸੇ ਮੰਗਣ ਲੱਗ ਗਏ ਜੀ।
ਓਕੇ।
ਉਹ ਵੀ ਮੈਂ ਵਿੱਚ ਕੇਸ ਪਾ ਲਿਆ ਜੀ। ਤੇ ਚਲੋ ਜੀ ਮੈਂ ਤਾਂ ਆਪਣਾ 30 ਤਰੀਕ ਨੂੰ ਸਾਰਾ ਕੁਝ ਸਮੇਟ ਕੇ ਆਪਦੇ ਘਰ ਨੂੰ ਆ ਗਿਆ ਜੀ।
ਅੱਛਾ। ਉਹ ਤੁਹਾਡੇ ਕੀ ਬਣਿਆ ਜਿਹੜੀ ਤੁਹਾਨੂੰ 11,000 ਸ਼ੋਅ ਕੀਤਾ ਸੀ? ਵਾਪਸ ਲੈ ਲਿਆ?
ਉਹ ਕਹਿੰਦੇ ਜੀ, ਉਹਨੂੰ ਮੈਨੂੰ ਕੁਝ ਨਹੀਂ ਕਿਹਾ ਜੀ ਉਹਨਾਂ ਨੇ, ਮੈਨੂੰ ਸਿਰਫ ਉਹਨਾਂ ਨੇ ਸ਼ੋਅ ਕਾਜ਼ ਨੋਟਿਸ ਦਿੱਤਾ ਸੀ। ਬਾਅਦ 'ਚ ਉਹਦਾ ਕੀ ਬਣਿਆ ਮੈਨੂੰ ਕੁਝ ਨਹੀਂ ਪਤਾ ਜੀ।
ਓਕੇ।
ਨਾ ਮੇਰੀ ਉਹਨਾਂ ਨੇ ਪੇ ਕੱਟੀ, ਨਾ ਮੈਨੂੰ ਕੋਈ ਉਹਦੇ ਉੱਤੇ ਕੋਈ ਵਾਰਨਿੰਗ ਇਸ਼ੂ ਹੋਈ, ਕੁਝ ਨਹੀਂ ਹੋਇਆ ਜੀ।
ਤੇ ਪੈਨਸ਼ਨ ਦੇ ਲਾਭ ਮਿਲ ਗਏ ਤੁਹਾਨੂੰ?
ਪੈਨਸ਼ਨ ਦੇ ਲਾਭਾਂ ਦੀ ਵੀ ਮੈਂ ਤੁਹਾਡੇ ਨਾਲ ਗੱਲ ਕਰਦਾ ਜੀ।
ਅੱਛਾ।
ਉਹ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਜਦੋਂ ਮੈਂ ਰਿਟਾਇਰ ਹੋ ਕੇ ਘਰ ਆ ਗਿਆ, ਕਿਉਂਕਿ ਸਾਡਾ ਹੁੰਦਾ ਵੀ ਜਿਹੜਾ ਮੁਲਾਜ਼ਮ ਹੈ ਨਾ ਜੀ, ਉਹਦਾ ਲੀਅਨ ਹੁੰਦਾ ਹੈ ਉਸ ਡੇਟ ਤੱਕ ਜਿਸ ਡੇਟ ਨੂੰ ਉਹ ਰਿਟਾਇਰ ਹੋ ਰਿਹਾ।
ਅੱਛਾ ਜੀ।
ਮੇਰਾ 30 ਤਰੀਕ ਨੂੰ ਉਹਨਾਂ ਨਾਲੋਂ ਲੀਅਨ ਖਤਮ ਹੋ ਗਿਆ ਜੀ। ਇਹਨਾਂ ਨੇ ਜੀ 3-4 ਤਰੀਕ ਨੂੰ ਮੇਰੇ ਖਿਲਾਫ ਕਿਸੇ ਬੰਦੇ ਤੋਂ ਇੱਕ ਸ਼ਿਕਾਇਤ ਕਰਵਾ ਲਈ।
ਅੱਛਾ ਜੀ।
ਸ਼ਿਕਾਇਤ ਕੀ ਕਰਵਾਈ ਜੀ? ਕਹਿੰਦੇ ਇਹ 2014 ਦੇ ਵਿੱਚ ਵਿਦੇਸ਼ ਗਿਆ ਸੀ ਬਿਨਾਂ ਛੁੱਟੀ ਮਨਜ਼ੂਰ ਕਰਾਏ।
ਓਕੇ। ਅੱਛਾ ਜੀ।
ਤੇ ਵੀ ਜੇ ਮੈਂ ਗਿਆ ਸੀ ਤੇ ਤੁਸੀਂ ਉਦੋਂ ਦੇ ਸੁੱਤੇ ਪਏ ਸੀ। ਉਹਦੇ ਬੇਸ ਤੇ ਜੀ ਇਹਨਾਂ ਨੇ ਇਨਕੁਆਇਰੀ ਮਾਰਕ ਕਰਤੀ, ਮੇਰੇ ਫੰਡ ਰੋਕ ਲਏ ਜੀ, ਸਾਰਾ ਕੁਝ, ਮੈਨੂੰ ਕੁਝ ਨਹੀਂ ਦਿੱਤਾ ਇਹਨਾਂ ਨੇ ਜੀ, ਨਾ ਮੇਰੀ ਲੀਵ ਇਨਕੈਸ਼ਮੈਂਟ, ਨਾ ਗ੍ਰੈਚੁਇਟੀ, ਨਾ ਪੈਨਸ਼ਨ, ਕੁਝ ਨਹੀਂ ਦਿੱਤਾ, ਸਭ ਕੁਝ ਇਹਨਾਂ ਨੇ ਰੋਕ ਲਿਆ ਜੀ।
ਓਕੇ। ਓਕੇ।
ਚਲੋ ਮੈਂ ਵੀ ਇਹਨਾਂ ਨੂੰ ਮਤਲਬ ਮੈਂ MD ਨੂੰ ਪਰਸਨਲੀ ਨਹੀਂ ਮਿਲਿਆ, ਜਾਂ ਤਾਂ ਇਹਨਾਂ ਦੀ ਤਮੰਨਾ ਸੀ ਵੀ ਜਿਹੜਾ ਐਡਮਨ ਅਫਸਰ ਸੀ, ਕਿਉਂਕਿ ਤੁਹਾਨੂੰ ਦੱਸੀ ਆ ਵੀ ਕਰਪਸ਼ਨ ਪੂਰੇ ਜ਼ੋਰਾਂ ਤੇ ਸੀ, ਉਹਦੀ ਤਮੰਨਾ ਸੀ ਵੀ ਇਹ ਮੈਨੂੰ ਮਿਲੂਗਾ, ਆ ਕੇ ਪੈਰੀਂ ਹੱਥ ਲਾਊਗਾ, ਕੁਛ ਨਾ ਕੁਛ ਕਰਕੇ ਚਲੋ ਕਰ ਦਾਂਗੇ। ਪਰ ਮੈਂ ਇਹ ਨਹੀਂ ਮਿਲਿਆ। ਮੈਂ ਰੋਜ਼ MD ਨੂੰ ਮੇਲ ਕਰਦਾ ਰਿਹਾ ਵੀ ਮੇਰਾ ਲੀਅਨ, ਤੁਹਾਡੇ ਨਾਲ ਮੇਰੀ ਕੋਈ ਸਾਂਝ ਨਹੀਂ, ਕੁਛ ਨਹੀਂ ਹੈਗਾ, ਤੇ ਤੁਸੀਂ ਮੇਰੇ ਪੈਸੇ ਦਿਓ ਤੇ ਮੈਂ ਆਪਣਾ ਚੁੱਪ ਕਰਾਂ। ਇਹਨਾਂ ਨੇ ਜੀ ਮੈਨੂੰ 6 ਮਹੀਨੇ ਪਰੇਸ਼ਾਨ ਕੀਤਾ।
ਓਕੇ।
6 ਮਹੀਨਿਆਂ ਦੇ ਵਿੱਚ ਇਹਨਾਂ ਨੇ ਇਨਕੁਆਇਰੀ ਕਰਾਈ, ਇਨਕੁਆਇਰੀ ਕਰਾ ਕੇ ਇਹਨਾਂ ਨੇ ਸਰਕਾਰ ਨੂੰ ਮੇਰਾ ਕੇਸ ਭੇਜਿਆ। ਸਰਕਾਰ ਨੇ ਕਹਿਤਾ ਵੀ ਤੁਸੀਂ ਉਹਦਾ ਕੁਛ ਨਹੀਂ ਕਰ ਸਕਦੇ, ਤੁਸੀਂ ਉਹਦੇ ਪੈਸੇ ਦਿਓ।
ਓਕੇ।
ਮੈਨੂੰ ਇਹਨਾਂ ਨੇ ਪੈਸੇ ਦੇ ਦਿੱਤੇ।
ਬਲਕਿ ਕਾਰਵਾਈ ਤਾਂ ਉਹ 'ਤੇ ਹੋਣੀ ਚਾਹੀਦੀ ਸੀ 2014 ਦੇ ਵਿੱਚ ਜਿਹੜੇ ਅਫਸਰ ਨੇ ਉਦੋਂ ਐਕਸ਼ਨ ਨਹੀਂ ਲਿਆ ਵੀ ਤੂੰ ਭਾਈ ਉਦੋਂ ਸੁੱਤਾ ਪਿਆ ਸੀ।
ਹਾਂਜੀ, ਸਰ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਅੱਛਾ।
ਮੈਂ ਗਿਆ ਸੀ, ਮੈਂ ਛੁੱਟੀ ਲੈ ਕੇ ਗਿਆ ਸੀ, ਇੱਕ ਹਫ਼ਤੇ ਵਾਸਤੇ ਗਿਆ ਸੀ।
ਅੱਛਾ, ਪ੍ਰਵਾਨਗੀ ਲੈ ਕੇ ਗਏ ਸੀ?
ਪ੍ਰਵਾਨਗੀ ਲੈ ਕੇ ਸਰ, ਫਾਈਲ ਦੇ ਵਿੱਚ ਲੱਗੀ ਹੋਈ ਹੈ।
ਐਵੇਂ ਝੂਠੀ ਕਹਾਣੀ ਬਣਾ ਉਲਝਾਉਣਾ।
ਝੂਠੀ ਸਰ, ਉਹਨਾਂ ਨੂੰ ਪਤਾ ਕੀ ਹੈ, ਜਿਹੜੀ ਫਾਈਲ 'ਚ ਲੱਗੀ ਹੋਈ ਹੈ ਉਹ ਫਾਈਲ ਜਾਣ ਕੇ ਗੁੰਮ ਕਰਤੀ।
ਓਕੇ।
ਜਿਹੜੀ ਫਾਈਲ 'ਚ ਪ੍ਰਵਾਨਗੀ ਲੱਗੀ ਹੋਈ ਉਹਨੂੰ ਗੁੰਮ ਕਰਤਾ ਜੀ, ਉਹਨੂੰ ਰਿਕਾਰਡ ਤੇ ਲਿਆ ਨਹੀਂ ਰਹੇ ਹੈਗੇ। ਹੁਣ ਮੇਰੇ ਕੋਲ ਤਾਂ ਕਾਪੀ ਹੈਗਾ, ਮੈਨੂੰ ਤਾਂ ਕਦੇ ਰਿਟਨ 'ਚ ਤੁਸੀਂ ਪੁੱਛੋਗੇ ਮੈਂ ਤਾਂ ਹੀ ਜਵਾਬ ਦੇਵਾਂਗਾ ਨਾ, ਮੈਨੂੰ ਤਾਂ ਕਦੇ ਪੁੱਛਿਆ ਨਹੀਂ ਹੈਗਾ, ਤੁਸੀਂ ਆਪਣੇ ਲੈਵਲ ਤੇ ਆਪਣੀ ਖਿਚੜੀ ਪਕਾਈ ਜਾ ਰਹੇ ਹੋ ਜੋ।
ਬਿਲਕੁਲ। ਤੇ ਫਿਰ ਉਹ ਗ੍ਰਹਿ ਵਿਭਾਗ ਨੂੰ ਭੇਜਿਆ, ਉਹਨਾਂ ਨੇ ਤੁਹਾਡੇ ਪੱਖ 'ਚ ਕਰਤਾ।
ਹਾਂ, ਉਹਨਾਂ ਨੇ ਪਤਾ ਨਹੀਂ ਹੁਣ ਗ੍ਰਹਿ ਨੂੰ ਭੇਜਿਆ ਜਾਂ ਪਰਸੋਨਲ ਨੂੰ ਭੇਜਿਆ, ਮੈਨੂੰ ਨਹੀਂ ਪਤਾ ਵੀ ਉਹਨਾਂ ਨੇ, ਕਿਉਂਕਿ ਇੱਥੇ ਕੀ ਹੈ ਸਰ, ਇਹ ਤੁਹਾਨੂੰ ਕੋਈ RTI ਦੀ ਵੀ ਇਨਫੋਰਮੇਸ਼ਨ ਨਹੀਂ ਦਿੰਦੇ, ਇੰਨੀ ਦਹਿਸ਼ਤ ਹੈ ਜੀ।
ਓਕੇ। ਅੱਛਾ। ਓਕੇ।
ਤੁਸੀਂ ਦੇਖੋ ਮੇਰਾ ਕੇਸ, ਮੇਰੇ ਖਿਲਾਫ ਸ਼ਿਕਾਇਤ ਆਈ, ਮੇਰੇ ਖਿਲਾਫ ਇਨਕੁਆਇਰੀ ਹੋਈ, ਮੇਰੀ ਵੀ ਉਹ ਇਨਫੋਰਮੇਸ਼ਨ ਮੈਨੂੰ ਨਹੀਂ ਦੇ ਰਹੇ ਹੈਗੇ ਜੀ RTI ਤੇ।
ਹੂੰ। ਅੱਛਾ।
ਹਾਂਜੀ, ਫਿਰ ਜਿਹੜੇ ਬੰਦੇ 6 ਕਲਰਕ ਭਰਤੀ ਕੀਤੇ, ਮੈਂ ਇਹਨਾਂ ਬਾਰੇ ਇਨਫੋਰਮੇਸ਼ਨ ਮੰਗੀ ਵੀ ਹਾਂ ਮੈਨੂੰ ਦਿਓ ਇਹਨਾਂ ਬਾਰੇ ਵੀ ਤੁਸੀਂ ਇਹ ਕਿਹਦੇ ਰਿਸ਼ਤੇਦਾਰ ਨੇ, ਕੀ ਇਹਨਾਂ ਦਾ ਬਾਇਓਡਾਟਾ ਹੈ, ਕੀ ਹੈ। ਕਹਿੰਦੇ ਨਹੀਂ ਜੀ, ਇਹ ਤਾਂ ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਹੈ, ਅਸੀਂ ਨਹੀਂ ਦੇ ਸਕਦੇ।
ਅੱਛਾ।
ਠੀਕ ਹੈ ਜੀ, ਉਹ ਕੇਸ ਚਲੋ ਮੈਂ ਚੱਲ ਰਿਹਾ ਸੀ ਮੇਰਾ, ਮਤਲਬ 2 ਲੱਖ ਰੁਪਈਆ ਜਿਹੜਾ ਲਿਆ ਇਹਨਾਂ ਨੇ, ਉਹਦਾ ਵੀ ਕੇਸ ਸੀ। ਉਹ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ ਵੀ 2021 ਦੇ ਵਿੱਚ ਸਾਡੇ ਕੋਲੇ ਕੁਝ ਬੰਦੇ ਰਿਟਾਇਰਡ 18-19 ਬੰਦੇ ਭਰਤੀ ਕੀਤੇ ਹੋਏ ਸੀ ਇਹਨਾਂ ਨੇ।
ਅੱਛਾ ਜੀ।
ਉਸ ਟਾਈਮ ਚਲੋ ਅਸੀਂ ਵੀ ਵਿੱਚ ਸੀ, ਕੁਝ ਹੋਰ ਵੀ ਬੰਦੇ ਸਾਰੀ, ਕਿਉਂਕਿ ਦੇਖੋ ਜਿਹੜਾ ਰੈਗੂਲਰ ਮੁਲਾਜ਼ਮ ਹੈ ਨਾ ਜੀ, ਜਿਹੜਾ ਰਿਟਾਇਰਡ ਬੰਦਾ ਹੈ, ਉਹਦੇ ਤਾਂ ਨਾ ਉਹ ਅੱਖ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਕਣ ਦੀ ਤਰ੍ਹਾਂ ਚੁੱਭਦਾ ਉਹ ਵੀ ਹਾਲਾ ਇਹ 58 ਸਾਲ ਦੀ ਉਮਰ ਤੱਕ ਇਹਨੇ ਨੌਕਰੀ ਕਰ ਲਈ ਤੇ ਹੁਣ ਵੀ ਇਹਦਾ ਪੇਟ ਨਹੀਂ ਭਰਿਆ ਹੈਗਾ, ਜਾਵੇ ਆਪਦੇ ਘਰਾਂ ਨੂੰ ਜੀ।
ਓਕੇ।
ਠੀਕ ਹੈ, ਅਸੀਂ ਵੀ ਸਾਡਾ ਵੀ ਇਹੀ ਸਟੈਂਡਰਡ ਸੀ ਵੀ ਅਸੀਂ ਜਿੱਦਣ 58 ਸਾਲ ਦੇ ਹੋ ਗਏ, ਅਸੀਂ ਦੂਜੇ ਦਿਨ ਦਫ਼ਤਰ ਦੀਆਂ ਪੌੜੀਆਂ ਨਹੀਂ ਚੜਾਂਗੇ ਆ ਕੇ ਜੀ।
ਹੂੰ।
ਉਹ ਤੋਂ ਬਾਅਦ ਜੀ 2021 ਦੇ ਵਿੱਚ ਇਹਨਾਂ ਕੋਲੇ 19 ਬੰਦੇ ਕੰਮ ਕਰਦੇ ਸੀ। ਅਸੀਂ ਸਰਕਾਰ ਤੱਕ ਮਸਲਾ ਲੈ ਕੇ ਗਏ, ਬੜਾ ਹਾਈਲਾਈਟ ਹੋਇਆ ਮਸਲਾ ਜੀ। ਉਹ ਤੋਂ ਬਾਅਦ ਇਹਨਾਂ ਨੇ 2019 'ਚ ਉਹ ਬੰਦੇ ਕੱਢਤੇ, ਸਾਰੇ ਟਰਮੀਨੇਟ ਕਰਤੇ।
ਅੱਛਾ ਜੀ।
ਹੁਣ ਆ ਗਏ ਜੀ ਉਹੀ ਜਿਹੜੇ ਬੰਦਿਆਂ ਨੇ ਆਪਦੇ ਰਿਸ਼ਤੇਦਾਰ ਭਰਤੀ ਕੀਤੇ ਤੇ ਜਿਹੜਿਆਂ ਨੇ ਹੱਥੋਂ ਪੈਸੇ ਲਏ, ਜਿਹੜੇ ਸਸਪੈਂਡ ਹੋਏ, ਜਿਹੜਿਆਂ ਦੇ ਉੱਤੇ ਐਲੀਗੇਸ਼ਨ ਲੱਗੇ ਹੋਏ ਸੀ। ਪਹਿਲਾਂ ਤਾਂ ਸਾਡਾ ਚੀਫ ਇੰਜੀਨੀਅਰ ਰਿਟਾਇਰ ਹੋਇਆ ਜੀ 31 3/2024 ਨੂੰ।
ਅੱਛਾ ਜੀ।
ਇਹਨਾਂ ਨੇ ਉਹਨੂੰ ਪੂਰੇ ਬੈਨੀਫਿਟਾਂ ਦੇ ਉੱਤੇ ਦੁਬਾਰਾ ਐਜ ਏ ਚੀਫ ਇੰਜੀਨੀਅਰ ਰੱਖ ਲਿਆ ਜੀ।
ਓਕੇ।
ਚਲੋ ਅਸੀਂ ਲਿਖਿਆ, ਮੈਂ ਲਿਖਿਆ।
ਉਹ ਪੋਸਟ ਖਾਲੀ ਸੀ ਚੀਫ ਇੰਜੀਨੀਅਰ ਦੀ? ਉਹ ਭਰਨ ਦੀ ਬਜਾਏ ਇਹਨੂੰ ਰੱਖ ਲਿਆ।
ਸਰ ਜੀ, ਸਰ ਪੋਸਟਾਂ ਤਾਂ ਸਾਰੀਆਂ ਖਾਲੀ ਹੁੰਦੀਆਂ ਨੇ ਨਾ ਜੀ, ਖਾਲੀ ਹੁੰਦੇ ਨੇ ਜਦੋਂ ਤੁਸੀਂ ਥੱਲੋਂ ਪ੍ਰਮੋਟ ਕਰੋਗੇ ਨਾ ਬੰਦਾ।
ਅੱਛਾ।
ਜੇ ਹੁਣ ਮੈਂ ਰਿਟਾਇਰ ਸੁਪਰਡੈਂਟ, ਮੈਂ ਸੁਪਰਡੈਂਟ ਰਿਟਾਇਰ ਹੋਇਆ ਜੀ, ਮੇਰੀ ਪੋਸਟ ਤਾਂ ਖਾਲੀ ਹੋਈ ਨਾ।
ਅੱਛਾ, ਪ੍ਰਮੋਸ਼ਨ ਕੀਤੀ ਨਹੀਂ। ਹੂੰ।
ਜੇ ਹੁਣ ਤੁਸੀਂ ਜਾਂ ਤਾਂ ਤੁਸੀਂ ਮੈਨੂੰ ਹੀ ਰੱਖ ਲਓ ਦੁਬਾਰਾ, ਠੀਕ ਹੈ ਨਾ, ਜਾਂ ਤੁਸੀਂ ਉੱਥੇ ਪ੍ਰਮੋਟ ਕਰੋ ਜਾਂ ਤੁਸੀਂ ਡੈਪੂਟੇਸ਼ਨ ਤੇ ਲਿਆਓ।
ਹੂੰ, ਅੱਛਾ।
ਤੁਸੀਂ ਰਿਟਾਇਰਡ ਨੂੰ ਤਾਂ ਰੱਖ ਨਹੀਂ ਸਕਦੇ ਕਿ ਰਿਟਾਇਰਡ ਤਾਂ 2021 ਦੀਆਂ ਸਰਕਾਰ।
ਉਹ ਸਰਕਾਰ ਦੀ ਪਾਲਿਸੀ ਹੁਣ ਵੀ ਐਗਜ਼ਿਸਟ ਕਰਦੀ ਹੈ?
ਹਾਂਜੀ ਸਰ, ਐਗਜ਼ਿਸਟ ਕਰਦੀ ਹੈ ਜੀ ਅੱਜ ਵੀ।
ਕਿੰਨੇ ਬੰਦੇ ਹੁਣ ਰੱਖੇ ਹੋਏ ਨੇ ਇਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ?
ਹੁਣ ਇਹਨਾਂ ਕੋਲ ਤਿੰਨ ਬੰਦੇ ਆ ਜੀ।
ਅੱਛਾ।
ਹਾਂ, ਇੱਕ ਤਾਂ ਰਣਜੋਤ ਸਿੰਘ ਹੋ ਗਿਆ ਜੀ, ਇੱਕ ਇਹ ਸਤਵਿੰਦਰ ਸਿੰਘ ਧਾਨਾ, ਜਿਹਨੇ ਆਪਣੇ ਤਿੰਨ ਰਿਸ਼ਤੇਦਾਰ ਪਿੱਛੇ ਭਰਤੀ ਕੀਤੇ, ਉਹ ਤੋਂ ਪਹਿਲਾਂ ਵੀ ਭਰਤੀ ਕੀਤੇ ਹੋਏ, ਐਸੀ ਗੱਲ ਨਹੀਂ ਤਿੰਨ ਹੀ ਨਹੀਂ ਹੈਗੇ, ਪਹਿਲਾਂ ਵੀ ਹੈਗੇ ਆ।
ਅੱਛਾ। ਓਕੇ। ਹੂੰ।
ਖੁਦ ਇੱਕ ਦਾ ਡਰਾਈਵਰ ਹੈ, ਉਹਦਾ ਮੁੰਡਾ ਵੀ ਜੇਈ ਰੱਖਿਆ ਹੈ, ਠੀਕ ਹੈ।
ਓਕੇ।
ਸਾਰੇ ਮਤਲਬ ਫਿਰ ਸਾਡਾ ਉਹ 2 ਲੱਖ ਵਾਲਾ ਕੇਸ ਹੋ ਗਿਆ ਜੀ। ਤੇ ਇਹਨਾਂ ਨੂੰ ਮਤਲਬ ਉਹ ਜਿਹੜਾ ਧਾਨਾ ਸੀ ਉਹ ਰਿਟਾਇਰ ਹੋਇਆ ਆ ਕੇ 31/5/2025 ਨੂੰ।
ਹੂੰ।
31/5/2025 ਤੋਂ ਪਹਿਲਾਂ ਪਹਿਲਾਂ ਮੈਂ ਫੇਰ ਸਰਕਾਰ ਨੂੰ ਲਿਖਿਆ ਵੀ ਇਹ ਇਹੋ ਜਿਹਾ ਕੁਝ ਕਰ ਰਹੇ ਨੇ, ਮੈਨੂੰ ਲੱਗਦਾ ਵੀ ਇਹ ਧਾਨੇ ਨੂੰ ਵੀ ਰੱਖਣਗੇ, ਕਿਉਂਕਿ ਦੇਖੋ ਨੈਚੁਰਲੀ ਸਰ ਜਿਹੜਾ ਕਮਾਊ ਪੁੱਤ ਹੈ ਤੁਹਾਡਾ, ਉਹਨੂੰ ਤਾਂ ਤੁਸੀਂ ਕਦੇ ਵੀ ਆਪਣੀ ਅੱਖਾਂ ਤੋਂ ਦੂਰ ਨਹੀਂ ਕਰੋਗੇ।
ਓਕੇ। ਹੂੰ।
ਜਦੋਂ ਧਾਨਾ ਸਾਹਿਬ ਰਿਟਾਇਰ ਹੋਏ ਜੀ, ਇਹਨਾਂ ਨੇ ਉਹਨੂੰ ਵੀ ਦੁਬਾਰਾ ਮਤਲਬ ਆਪਣਾ ਰੱਖ ਲਿਆ ਜੀ।
ਤੇ ਤੁਹਾਡੇ ਕੋਲ ਵੀ ਤਾਂ ਹੋਇਆ ਸੀ ਕਿ ਗਲਤ ਸਰਟੀਫਿਕੇਟਾਂ ਦੇ ਆਧਾਰ ਤੇ ਨੌਕਰੀ ਲੈ ਗਿਆ ਸੀ ਬੰਦਾ, ਡਰਾਈਵਰ ਆਇਆ, ਉਹ ਵੀ ਕੇਸ ਹੈਗਾ ਸੀ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦਾ।
ਸਰ ਉਹ ਹਾਂਜੀ, ਉਹ ਕੇਸ ਉਹ ਸਰ ਅਸਲ ਦੇ ਵਿੱਚ ਜਿੰਨਾ ਚਿਰ ਉਹ
ਇੱਕ ਬੰਦੇ ਦੀ, ਅਫਸਰ ਦੀ ਮੌਤ ਵੀ ਹੋ ਗਈ ਉਸ ਚੱਕਰ 'ਚ।
ਹਾਂਜੀ, ਉਹਦੇ ਮੁੰਡੇ ਦੇ ਉਹ ਕਰਨੈਲ ਸਿੰਘ ਸੀ, ਬੇਸਿਕਲੀ ਉਹ ਵਜ਼ੀਰ ਸਿੰਘ ਸੀ ਅਸਲ, ਉਹ ਕਰਨੈਲ ਸਿੰਘ ਦੇ ਨਾਂ ਤੇ ਨੌਕਰੀ ਕਰ ਗਿਆ ਸਾਰੀ ਉਮਰ। ਉਦੋਂ ਅਸਲ ਦੇ ਵਿੱਚ ਜਦੋਂ ਸਰਵਿਸ ਕੀਤੀ ਨਾ, ਉਦੋਂ ਪਤਾ ਹੀ ਨਹੀਂ ਲੱਗਿਆ ਉਹ ਹੈ ਵੀ ਜਨਰਲ ਸੀ ਤੇ ਉਹਦਾ ਨਾਂ ਵੀ ਵਜ਼ੀਰ ਸਿੰਘ ਸੀ ਜੀ।
ਹੈ ਜਨਰਲ ਸੀ ਉਹ? ਓਕੇ।
ਉਹ ਸਾਰਾ ਕੁਝ ਹੀ ਘਪਲਾ ਸੀ ਉਹਦੇ ਵਿੱਚ।
ਅੱਛਾ।
ਉਹਨੇ ਮਤਲਬ ਕਿਸੇ ਉਹਦੇ ਰਿਸ਼ਤੇਦਾਰ ਦਾ ਸਰਟੀਫਿਕੇਟ ਲੈ ਕੇ, ਉਹਦੇ ਪਿਓ ਦਾ ਨਾਂ ਜਿਹੜਾ ਰਿਸ਼ਤੇਦਾਰ ਸੀ ਕਰਨੈਲ ਸਿੰਘ, ਉਹ ਬੰਦੇ ਦਾ ਨਾਂ ਸੀ, ਉਹਦੇ ਪਿਓ ਦਾ ਨਾਂ ਕਰਤਾਰ ਸਿੰਘ ਸੀ, ਠੀਕ ਹੈ।
ਓਕੇ।
ਉਹਨੇ ਇਹਦੇ ਵਜ਼ੀਰ ਸਿੰਘ ਦੇ ਪਿਓ ਦਾ ਨਾਂ ਵੀ ਕਰਤਾਰ ਸਿੰਘ ਸੀ, ਉਹਨੇ ਉਹਦਾ ਸਰਟੀਫਿਕੇਟ ਲਾ ਕੇ ਨੌਕਰੀ ਲੈ ਲਈ। ਉਸੇ ਐਸਸੀ ਸਰਟੀਫਿਕੇਟ ਦੇ ਆਧਾਰ ਤੇ ਆਪਦੇ ਮੁੰਡੇ ਦਾ ਐਸਸੀ ਬਣਾ ਲਿਆ। ਚਲੋ ਉਹ ਮਤਲਬ ਉਹਦਾ ਪਰਿਵਾਰ ਹੀ ਖਤਮ ਹੋ ਗਿਆ ਜੀ।
ਉਹ ਵੱਖਰੀ ਕਹਾਣੀ ਹੈ।
ਉਹ ਤਾਂ ਮਤਲਬ ਮੁੰਡਾ ਸੀ, ਉਹਨੇ ਮਾਰਤਾ ਉਹਦੇ ਸਹੁਰੇ ਨੇ, ਤੇ ਆਪ ਬੰਦਾ ਹੁਣ ਕੱਲ੍ਹ ਪਰਸੋਂ ਮੈਂ ਅਖਬਾਰ 'ਚ ਖਬਰ ਪੜ੍ਹੀ ਤੀ ਵੀ ਸ਼ਾਇਦ ਉਹਦੇ ਖਿਲਾਫ 420 ਦਾ ਪਰਚਾ ਦਰਜ ਹੋ ਗਿਆ, ਉਹ ਸ਼ਾਇਦ ਜੇਲ੍ਹ ਚਲਾ ਜਾਊਗਾ।
ਹੂੰ। ਅੱਛਾ।
ਹਾਂਜੀ, ਉਹਦਾ ਵਿਚਾਰਾ ਹੁਣ ਮਤਲਬ ਜਿਵੇਂ ਕਹਿ ਲਓ ਵੀ 60-70 ਸਾਲ ਦੀ ਉਮਰ ਹੋ ਗਈ ਉਹਦੀ, ਹੁਣ ਆਖਰੀ ਉਮਰ ਜਿਵੇਂ ਕਹਿ ਲਓ ਜੀ, ਮਾੜੇ ਦਾ ਜਿਹੜਾ ਫਲ ਹੈ, ਜੋ ਤੁਸੀਂ ਮਾੜਾ ਕਰੋਗੇ ਤਾਂ ਉਹਨੂੰ ਫਲ ਵੀ ਉੱਦਾਂ ਦਾ।
ਓਕੇ। ਹੁਣ ਆਪਾਂ ਉਹਦੀ ਡਿਟੇਲ ਗੱਲ ਕਰੀਏ ਜਿਹੜੇ ਚਿੱਚੜ ਦੁਬਾਰੇ ਚਿੰਬੜ ਗਏ ਕੁਰਸੀਆਂ ਨੂੰ, ਤੇ ਉਹਨਾਂ ਖਿਲਾਫ ਤੁਸੀਂ ਕੋਈ ਕੇਸ ਕਰਿਆ ਜਾਂ ਕੋਈ ਸ਼ਿਕਾਇਤ ਕਰੀ ਸਰਕਾਰ ਨੂੰ?
ਸਰ ਮੈਂ ਪਹਿਲਾਂ ਇਹਨਾਂ ਦੀ ਸ਼ਿਕਾਇਤ ਕੀਤੀ ਜੀ, ਜਦੋਂ ਹਲੇ ਇਕੱਲਾ ਰਣਜੋਤ ਸਿੰਘ ਸੀ। ਪਹਿਲਾਂ ਮੈਂ ਇਹਨਾਂ ਤੋਂ RTI ਮੰਗੀ ਵੀ ਤੁਸੀਂ ਦੱਸੋ ਜੀ ਕਿੰਨੇ ਬੰਦੇ ਰੱਖੇ। ਇਹਨਾਂ ਨੇ ਕਹਿੰਦੇ ਜੀ ਇੱਕ ਬੰਦਾ ਅਸੀਂ ਰੱਖਿਆ, ਪਰ ਅਸੀਂ ਤੁਹਾਨੂੰ ਹੋਰ ਕੁਝ ਨਹੀਂ ਦੱਸਾਂਗੇ ਵੀ ਅਸੀਂ ਉਹਨੂੰ ਕਿੰਨੀ ਪੇ ਦਿੰਦੇ ਹਾਂ, ਕੀ ਕੰਡੀਸ਼ਨਾਂ ਨੇ, ਕੀ ਨੇ, ਅਸੀਂ ਕੁਝ ਨਹੀਂ ਦੱਸਦੇ।
ਓਕੇ।
ਚਲੋ ਮੈਂ ਆਪਣਾ ਪਹਿਲਾਂ DGP ਨੂੰ ਸ਼ਿਕਾਇਤ ਕੀਤੀ ਜੀ, ਉਸ ਤੋਂ ਬਾਅਦ ਨਹੀਂ ਕੋਈ ਕਾਰਵਾਈ ਹੋਈ। ਫਿਰ ਮੈਂ ਖੁਦ MD ਨੂੰ ਲਿਖਿਆ ਵੀ ਜਿਹੜੇ ਬੰਦੇ ਤੂੰ ਰੱਖੇ ਨੇ ਜਾਂ ਜਿਹੜਿਆਂ ਨੂੰ ਰੱਖਣ ਨੂੰ ਫਿਰਦਾ, ਕਿਉਂਕਿ ਉਹ ਅਗਲਾ ਵੀ ਆ ਰਿਹਾ ਸੀ ਜੀ, ਇਹ ਧਾਨਾ ਸਾਹਿਬ ਜਿਹੜੇ ਨੇ, ਸਤਵਿੰਦਰ ਸਿੰਘ ਧਾਨਾ, ਇਹਨੇ 31/5 ਨੂੰ ਰਿਟਾਇਰ ਹੋਣਾ ਸੀ।
ਅੱਛਾ।
ਉਹਦੇ ਬਾਰੇ ਵੀ ਉਹਨੂੰ ਆਗਾਜ਼ ਕੀਤਾ ਵੀ ਇਹਨਾਂ ਦਾ ਆਹ ਕਰੈਕਟਰ ਹੈ, ਇਹ ਰਿਸ਼ਵਤਖੋਰ ਨੇ, ਇਹਨਾਂ ਦੇ ਉੱਤੇ ਪਿਛਲੇ ਮਹੀਨੇ, ਮਤਲਬ ਪਿਛਲੇ ਸਮੇਂ 'ਚ 4-4 5-5 ਵਾਰੀ ਸਸਪੈਂਡ ਹੋ ਚੁੱਕੇ ਨੇ, ਚਾਰਜ ਸ਼ੀਟਾਂ ਹੋ ਚੁੱਕੇ ਨੇ, ਦਾਗੀ ਬੰਦੇ ਨੇ, ਤੁਸੀਂ ਨਾ ਰੱਖੋ ਇਹਨਾਂ ਨੂੰ। ਤੇ ਉਹ ਤੋਂ ਬਾਅਦ ਜੀ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ ਮੇਰੀ ਉਸ ਦੇ ਉੱਤੇ। ਫਿਰ ਮੈਂ CM Punjab ਨੂੰ ਲਿਖੀ, ਜਿਹੜੀ CM Punjab ਨੂੰ ਲਿਖੀ ਉਹਦੀ ਮੈਂ ਕਾਪੀ ਕੀਤੀ ਸਾਰਿਆਂ ਨੂੰ, ਵਿਜੀਲੈਂਸ ਨੂੰ ਵੀ ਕੀਤੀ, ਹੋਮ ਨੂੰ ਵੀ ਕੀਤੀ, ਪਰਸੋਨਲ ਨੂੰ ਵੀ ਕੀਤੀ। ਚਲੋ ਪਰਸੋਨਲ ਵਾਲਿਆਂ ਨੇ ਸਿਰਫ ਇੰਨੀ ਕੁ ਕਾਰਵਾਈ ਪਾਈ ਵੀ ਉਹਨਾਂ ਨੇ ਇਹਨਾਂ ਨੂੰ ਲਿਖਿਆ ਵੀ ਤੁਸੀਂ ਸਾਡੀ ਪਾਲਿਸੀ ਹੈ 21 ਦੀ ਵੀ ਰਿਟਾਇਰਡ ਨਹੀਂ ਰੱਖ ਸਕਦੇ, ਤੁਸੀਂ ਦੱਸੋ ਕਿਉਂ ਰੱਖੇ ਨੇ।
ਅੱਛਾ ਜੀ।
ਇਹਨਾਂ ਨੇ ਜੀ ਹਾਲੇ ਤੱਕ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕੋਈ ਸਰਕਾਰ ਨੂੰ ਇਨਫੋਰਮੇਸ਼ਨ ਭੇਜੀ ਹੈ ਜਾਂ ਨਹੀਂ ਭੇਜੀ।
ਓਕੇ।
ਪਰ ਉਦੋਂ ਬਾਅਦ ਵਿਜੀਲੈਂਸ ਵਾਲਿਆਂ ਨੇ ਮੈਨੂੰ ਬੁਲਾਇਆ, ਕਹਿੰਦੇ ਵੀ ਤੁਹਾਡੀ ਸ਼ਿਕਾਇਤ ਆਈ ਹੈ। ਮੈਂ ਉਹਨਾਂ ਨੂੰ ਸਾਰਾ ਕੁਝ ਦੱਸ ਕੇ ਆਇਆ ਜੀ।
ਹਾਂਜੀ।
ਉਹਨਾਂ ਨੇ ਇਹਨਾਂ ਤੋਂ ਰਿਕਾਰਡ ਮੰਗਿਆ ਜੀ।
ਓਕੇ।
ਇਹ ਕਹਿੰਦੇ ਜੀ ਅਸੀਂ ਪਹਿਲਾਂ ਆਪਣੇ ਲੈਵਲ ਤੇ ਜਾਂਚ ਕਰਵਾ ਲਈਏ ਵੀ ਰਿਕਾਰਡ ਤੁਹਾਨੂੰ ਸਾਰਾ ਕੁਝ ਪਤਾ ਵੀ ਤੁਸੀਂ ਗਲਤ ਕੀਤਾ।
ਅੱਛਾ। ਤੁਸੀਂ ਆਪ ਤਾਂ ਰੱਖੇ ਨੇ, ਹਾਂ।
ਹਾਂ, ਆਪ ਤੁਸੀਂ ਰਿਟਾਇਰਡ ਰੱਖਿਆ, ਆਪ ਤੁਸੀਂ ਰਿਸ਼ਤੇਦਾਰ ਭਰਤੀ ਕੀਤਾ, ਬੈਕਡੋਰ ਸਭ ਕੁਝ ਹੈਗਾ, ਤੁਹਾਨੂੰ ਪਤਾ ਹੀ ਹੈ। ਇਹਨਾਂ ਨੇ ਜੀ ਕੀ ਕੀਤਾ, ਇੱਕ SDO level ਦਾ ਅਫਸਰ ਇਨਕੁਆਰੀ ਲਾਤਾ।
ਅੱਛਾ ਜੀ।
ਮਤਲਬ ਹੁਣ ਦੇਖੋ ਇਨਕੁਆਰੀ ਕਿਹਦੇ ਖਿਲਾਫ ਹੈ? ਚੀਫ ਇੰਜੀਨੀਅਰ ਦੇ ਖਿਲਾਫ, ਠੀਕ ਹੈ। ਚੀਫ ਇੰਜੀਨੀਅਰ ਤੋਂ SD ਦੇ ਵਿੱਚ ਤਿੰਨ ਅਹੁਦੇ ਹੋਰ ਪੈ ਜਾਂਦੇ ਆ ਜੀ।
ਓਕੇ।
ਪਹਿਲਾ ਉਹਦਾ ਆ ਜਾਂਦਾ, ਉਹਦੇ ਇਮੀਡੀਏਟ ਥੱਲੇ ਆ ਜਾਂਦਾ ਸੁਪਰਡੈਂਟਿੰਗ ਇੰਜੀਨੀਅਰ, ਫਿਰ ਐਕਸੀਅਨ, ਠੀਕ ਹੈ ਜੀ, ਫਿਰ ਅੱਗੇ ਮਤਲਬ ਇੱਕ ਅਸਿਸਟੈਂਟ ਇੰਜੀਨੀਅਰ ਵਗੈਰਾ ਦੀ ਪੋਸਟ ਹੁੰਦੀ ਹੈ। ਵੀ ਤੀਜੇ ਉਹ ਬੰਦਾ ਜਿਹੜਾ SDO ਹੈ, ਉਹ ਜਾਂਚ ਕਰ ਰਿਹਾ ਚੀਫ ਇੰਜੀਨੀਅਰ ਦੇ ਖਿਲਾਫ, ਉਹ ਜਾਂਚ ਕਰ ਰਿਹਾ ਹੈ ਐਕਸੀਅਨ ਦੇ ਖਿਲਾਫ, ਜਿਹੜਾ ਕਿ ਐਡਮਨ ਅਫਸਰ, ਜਿਹੜੀ ਸੁਪਰੀਮ ਪਾਵਰ ਗਿਣੀ ਜਾਂਦੀ ਹੈ ਸਾਡੇ, ਜਿਹਨੇ ਸਾਰਾ ਕੰਟਰੋਲ ਕਰਨਾ, ਉਹਦੇ ਖਿਲਾਫ।
ਅੱਛਾ।
ਵੀ ਹੁਣ ਉਹ ਵਿਚਾਰਾ ਕਿੱਦਾਂ ਰਿਪੋਰਟ ਦੇ ਦੂਗਾ, ਉਹਨੇ ਮਰਨਾ ਹੈ।
ਬਿਲਕੁਲ।
ਠੀਕ ਹੈ। ਉਹ ਚਲੋ ਮੈਂ ਇਨਕੁਆਇਰੀ ਤੇ ਗਿਆ, ਮੈਂ ਇਹੀ ਗੱਲ ਲਿਖ ਕੇ ਆਇਆ ਜੀ ਵੀ ਹਾਂ ਵੀ ਮੈਂ ਤਾਂ ਕੇਸ ਆਪਣਾ ਸਰਕਾਰ ਜੇ ਜਾਂਚ ਕਰੂਗੀ ਤਾਂ ਮੈਂ ਸ਼ਾਮਲ ਹੋਊਂਗਾ, ਵੀ ਤੁਹਾਡੇ ਕੋਲੇ ਤੁਸੀਂ ਵਿਚਾਰੇ ਕੀ ਕਰੋਗੇ ਜੀ, ਤੁਸੀਂ ਤਾਂ ਮਤਲਬ ਉਹਨਾਂ ਦੇ ਜੋ ਤੁਹਾਨੂੰ ਕਹਿਣਗੇ।
ਅੱਛਾ, ਉਹਨੇ ਤੁਹਾਨੂੰ ਇਨਕੁਆਇਰੀ ਤੇ ਬੁਲਾਇਆ ਡਿਪਾਰਟਮੈਂਟ ਵਾਲਾ?
ਹਾਂ, ਮੈਨੂੰ ਦੋ ਵਾਰੀ ਬੁਲਾਇਆ ਜੀ।
ਅੱਛਾ ਜੀ।
ਪਹਿਲਾਂ ਮੈਨੂੰ ਜਲੰਧਰ ਬੁਲਾਇਆ ਗਿਆ, ਉੱਥੇ ਹੀ ਮੈਂ ਲਿਖ ਕੇ ਦੇ ਕੇ ਆਇਆ ਵੀ ਮੈਂ ਸ਼ਿਕਾਇਤ ਕੀਤੀ ਹੈ ਤੇ ਮਤਲਬ ਤੁਸੀਂ ਤਾਂ ਉਲਟਾ ਮੈਨੂੰ ਪਰੇਸ਼ਾਨ ਕਰਨ ਹੋ।
ਅੱਛਾ।
ਜੂਨ ਦਾ ਮਹੀਨਾ ਜੀ, 60 ਜਾਣ ਬੁੱਝ ਕੇ ਜੀ ਪਰੇਸ਼ਾਨ ਕਰਨ ਵਾਸਤੇ।
ਨਹੀਂ, ਜਲੰਧਰ ਕਾਹਤੋਂ ਰੱਖੀ ਉਹਨਾਂ ਨੇ? ਅੱਛਾ।
ਬਈ ਹੁਣ ਸਰ ਮੇਰੀ ਉਮਰ ਹੈ ਜਿਹੜੀ,
ਨਹੀਂ, ਦਾ ਹੈੱਡ ਆਫਿਸ ਇੱਥੇ ਮੋਹਾਲੀ ਹੈ।
ਹੈੱਡ ਆਫਿਸ ਇੱਥੇ ਜੀ, ਸਾਰਾ ਕੁਝ ਇੱਥੇ ਜੀ।
ਅੱਛਾ।
ਵੀ ਇਹਨਾਂ ਨੂੰ ਇਹ ਸੀ ਨਾ ਵੀ ਜੂਨ ਦਾ ਮਹੀਨਾ ਹੈ, ਮਈ 16 ਮਈ ਸੀ ਸ਼ਾਇਦ, ਗਰਮੀ ਬਹੁਤ ਜ਼ਿਆਦਾ ਪੈ ਰਹੀ ਜੀ, ਓਲਡ ਏਜ ਬਿਮਾਰੀਆਂ ਨਾਲੋਂ ਅਸੀਂ ਪਹਿਲਾਂ ਹੀ ਮਤਲਬ ਸ਼ੁਰੂ ਹੋ ਜਾਂਦੀਆਂ ਨੇ ਇਸ ਉਮਰ 'ਚ, ਕੋਈ ਸ਼ੂਗਰ ਹੋ ਗਈ, ਸੌ ਕੁਝ ਹੋ ਗਿਆ ਜੀ। ਇਹਨਾਂ ਨੂੰ ਵੀ ਇੱਥੇ ਤਾਂ ਆਊਗਾ ਨਹੀਂ ਉਹ, ਇਹਨਾਂ ਨੇ ਜਲੰਧਰ ਰੱਖਤੀ ਜੀ।
ਅੱਛਾ।
ਟਾਈਮ ਵੀ ਰੱਖਤਾ ਸਵੇਰੇ 9 ਵਜੇ ਦਾ, ਠੀਕ ਹੈ ਜੀ।
ਅੱਛਾ।
ਚਲੋ ਆਪਾਂ 6 ਵਜੇ ਬੱਸ ਚੜ੍ਹ ਗਏ ਜੀ, ਆਪਾਂ 9 ਵਜੇ ਉੱਥੇ ਹਾਜ਼ਰ ਹੋ ਗਏ। ਵੀ ਦੱਸੋ ਜੀ, ਉੱਥੇ ਜਾ ਕੇ ਮੈਂ ਫਿਰ ਲਿਖ ਕੇ ਦੇ ਆਇਆ।
ਪਹੁੰਚ ਗਏ।
ਫਿਰ ਇਹਨਾਂ ਨੇ ਸੋਚਿਆ ਵੀ ਯਾਰ ਇਹ ਤੇ ਇੱਥੇ ਵੀ ਆ ਗਿਆ। ਫਿਰ ਇਹਨਾਂ ਨੇ ਦੁਬਾਰਾ ਉਸ ਬੰਦੇ ਤੋਂ ਇਨਕੁਆਇਰੀ ਲੈ ਕੇ ਦੂਜੇ ਨੂੰ ਦੇਤੀ।
ਓਕੇ।
ਉਹ ਹਲੇ ਮਾੜਾ ਜਿਹਾ ਸੀਨੀਅਰ ਸੀ, ਇਹ ਜਿਹੜੇ ਨੂੰ ਦੁਬਾਰਾ ਦਿੱਤੀ ਉਹ ਉਦੋਂ ਵੀ ਜੂਨੀਅਰ, ਕਿਉਂਕਿ ਇਹ ਬੰਦਾ ਇਹਨਾਂ ਕੋਲੇ ਪੋਸਟ ਵਾਸਤੇ ਫਿਰਦਾ ਵੀ ਮੈਨੂੰ ਕੋਈ ਚੱਜ ਦੀ ਪੋਸਟ ਦੇ ਦਿਓ।
ਉਦੋਂ ਵੀ ਜੂਨੀਅਰ। ਓਕੇ।
ਇਹਨੂੰ ਇਹ ਵੀ ਵਿਚਾਰਾ ਪੀੜਤ ਹੈ ਵੈਸੇ ਤਾਂ, ਸਾਰੀ ਉਮਰ ਖੁੱਡੇ ਲਾਈਨ ਲੱਗਿਆ ਰਿਹਾ ਜੀ, ਠੀਕ ਹੈ ਜੀ।
ਅੱਛਾ।
ਤੇ ਵੀ ਇਹ ਤੋਂ ਜੋ ਮਰਜ਼ੀ ਲਿਖਾ ਲਾਂਗੇ। ਉਹ ਬੰਦਾ ਐਕਚੁਅਲੀ ਐਕਸੀਅਨ ਬਣ ਗਿਆ ਸੀ, ਪ੍ਰਮੋਟ ਹੋ ਗਿਆ ਸੀ, ਉਹਨੇ ਮੈਨੂੰ ਲੱਗਦਾ ਵੀ ਇਹਨਾਂ ਦੀ ਸ਼ਾਇਦ ਨਾ ਮੰਨਦਾ ਉਹ ਜਿੰਨੀ ਇਹ ਮੰਨ ਸਕਦਾ ਹੈ।
ਉਹ ਤੋਂ ਬਾਅਦ ਇਹਦਾ ਮੈਨੂੰ ਚਿੱਠੀ ਆਈ ਜੀ, ਮੈਂ ਇਹਦੇ ਕੋਲੇ ਵੀ ਚੱਲ ਗਿਆ, ਮੈਂ ਦੱਸੋ ਜੀ, ਤੇ ਮੈਂ ਜਾ ਕੇ ਆਪਣਾ ਸਾਰਾ ਪੱਖ ਰੱਖਿਆ ਤੇ ਮੈਂ ਲਿਖ ਕੇ ਦੇ ਆਇਆ ਬੇਸਿਕਲੀ ਮਹਾਂ। ਫਿਰ ਉਹਨੇ ਜੀ ਮੇਰੇ ਨਾਲ ਬਦਤਮੀਜ਼ੀ ਕੀ ਕੀਤੀ ਇਨਕੁਆਰੀ ਇੱਕ SDO ਜੀ। ਬੇਸਿਕਲੀ ਕੀ ਹੈ, ਉਹ ਬੰਦਾ ਮੇਰੇ ਅੰਡਰ ਜੇਈ ਕੰਮ ਕਰਦਾ ਰਿਹਾ ਜੀ, ਮੇਰੇ ਅੰਡਰ SDO ਕੰਮ, ਮੈਂ ਸੁਪਰਡੈਂਟ ਹਾਂ ਜੀ, ਠੀਕ ਹੈ ਨਾ।
ਅੱਛਾ।
ਮੈਨੂੰ ਆ ਕੇ ਮਤਲਬ ਮੇਰੇ ਸਾਹਮਣੇ ਉਹਨੇ ਬੈਠਣਾ ਤੇ ਪੁੱਛ ਕੇ ਬੈਠੂਗਾ ਜੀ। ਉਹ ਬੰਦਾ ਮੈਨੂੰ ਕਹਿੰਦਾ ਜੀ ਤੁਸੀਂ ਆਪਣਾ ਫੋਨ ਦਿਓ ਮੈਨੂੰ।
ਅੱਛਾ।
ਸਰਕਾਰ ਦੀਆਂ ਹਦਾਇਤਾਂ ਨੇ ਵੀ ਤੁਸੀਂ ਕਿਸੇ ਦਾ ਫੋਨ ਨਹੀਂ ਫੜ ਸਕਦੇ।
ਹਾਂ ਬਿਲਕੁਲ।
ਉਹਨੇ ਜੀ ਮੇਰਾ ਫੋਨ ਫੜ ਕੇ ਜਿਹੜਾ ਕਲਰਕ ਸੀ ਉਹਦਾ, ਜਿਹੜੇ ਨੇ ਟਾਈਪ ਕਰ ਰਿਹਾ ਸੀ ਨਾਲ, ਉਹਨੂੰ ਦੇਤਾ। ਚਲੋ ਮੈਂ ਉਹ ਵੀ ਰਿਕਾਰਡ ਕਰਾਈ ਵੀ ਮੈਂ ਇੱਕ ਸੀਨੀਅਰ ਸਿਟੀਜ਼ਨ ਨਾਲ ਤੁਸੀਂ ਯਾਰ ਆਪਣੇ ਦਫ਼ਤਰ ਬੁਲਾ ਕੇ ਇਦਾਂ ਦਾ ਬਿਹੇਵ ਕਰ ਰਹੇ ਹੋ, ਤੁਸੀਂ ਉਹਦਾ ਫੋਨ ਖੋਹ ਲਿਆ। ਫਿਰ ਮੇਰੇ ਹਾੜੇ ਕੱਢਣ ਲੱਗਾ, ਕਹਿੰਦਾ ਯਾਰ ਤੂੰ ਇਹ ਲਿਖਣਾ। ਮੈਂ ਵੀ ਕਿਉਂ ਨਾ ਲਿਖਾਂ, ਮੈਂ ਤਾਂ ਲਿਖੂੰਗਾ ਵੀ ਜਦੋਂ ਤੂੰ ਮੇਰਾ ਫੋਨ ਫੜਿਆ, ਤੇਰੇ ਕੋਲ ਤਾਂ ਕੋਈ ਅਧਿਕਾਰ ਨਹੀਂ ਹੈਗਾ ਇੱਕ ਵੀ ਮੇਰੇ ਤੋਂ ਇੱਕ ਆਮ, ਮੈਂ ਇੱਕ ਆਮ ਪਬਲਿਕ ਹਾਂ ਸਰ, ਮੈਂ ਉਹਨਾਂ ਦਾ ਮੁਲਾਜ਼ਮ ਨਹੀਂ ਹੈਗਾ।
ਹਾਂ ਬਿਲਕੁਲ। ਬਿਲਕੁਲ।
ਅੱਛਾ ਸਰ, ਹੁਣ ਆ ਜਾਓ ਜੀ, ਉਹ ਆਪਾਂ ਦੁਬਾਰਾ ਗੱਲ ਕਰੀਏ ਜਿਹੜੇ ਬੈਨੀਫਿਟ ਰੋਕਣ ਵਾਲੀ ਗੱਲ, ਠੀਕ ਹੈ ਜੀ। ਇਹਨਾਂ ਨੇ ਮੇਰੇ 6 ਮਹੀਨੇ ਬੈਨੀਫਿਟ ਰੋਕੇ ਜੀ, ਤੇ ਮੈਂ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ ਵੀ ਮੈਨੂੰ ਇਹਦੇ ਉੱਤੇ ਵਿਆਜ ਦਿਓ ਜੀ।
ਅੱਛਾ। ਅੱਛਾ।
ਇਹਨਾਂ ਨੇ ਮੇਰਾ ਉਹਦਾ ਕੋਈ ਹਾਲ ਤੱਕ ਕੋਈ ਜਵਾਬ ਨਹੀਂ ਦਿੱਤਾ ਹੈਗਾ ਜੀ।
ਠੀਕ ਹੈ।
ਠੀਕ ਹੈ ਨਾ, ਵੀ ਮੈਂ ਹੁਣ ਕੇਸ ਬਾਰੇ ਸੋਚ ਰਿਹਾ ਵੀ ਉਹ ਵੀ ਮੈਂ ਹਾਈ ਕੋਰਟ 'ਚ ਲੈ ਕੇ।
ਤੁਹਾਡੇ ਹੁਣ ਸਾਰੇ ਕਾਸੇ ਚੋਂ ਇਹ ਗੱਲ ਸਾਹਮਣੇ ਆ ਗਈ ਕਿ ਕੋਈ ਐਵੇਂ ਦਾ ਸਿਸਟਮ ਚਾਹੀਦਾ ਸਰਕਾਰ ਦਾ ਜਿੱਥੇ ਸ਼ਿਕਾਇਤ ਦੀ ਸਿੱਧੀ ਸੁਣਵਾਈ ਹੋ ਸਕੇ, ਪੁਲਿਸ ਮਹਿਕਮੇ ਦੀ ਖਾਸ ਕਰਕੇ ਤੁਹਾਡਾ, ਕਿਉਂਕਿ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਪੁਲਿਸ ਨਾਲ ਹੀ ਜੁੜਿਆ ਹੋਇਆ। ਜੇ ਕੋਈ ਪੁਲਿਸ ਦੀ ਸ਼ਿਕਾਇਤ ਕਰਦਾ, ਚਾਹੇ ਕੋਈ SSP ਦੀ ਜਾਂ DIG, IG ਦੀ, ਥਾਣੇਦਾਰ ਦੀ, ਉਹਦੀ ਡਾਇਰੈਕਟ ਸ਼ਿਕਾਇਤ ਸੁਣ ਕੇ ਡਾਇਰੈਕਟ ਤੁਰੰਤ ਕਾਰਵਾਈ ਹੋਵੇ, ਸਮਾਂਬੱਧ ਟਾਈਮ ਹੋਵੇ ਕਿ ਇੰਨੇ ਟਾਈਮ 'ਚ ਇਹਦਾ ਨਿਪਟਾਰਾ ਕਰਨਾ। ਕੋਈ CM ਨੂੰ ਕੋਈ ਐਵੇਂ ਦਾ ਸਿਸਟਮ ਬਣਾਉਣਾ ਚਾਹੀਦਾ।
ਸਰ, ਜਿਹੜੀ ਮੈਂ CM ਨੂੰ ਸ਼ਿਕਾਇਤ ਭੇਜੀ ਜੀ, ਉਹਨਾਂ ਨੇ ਉਹ ਸ਼ਿਕਾਇਤ ਇਹਨਾਂ ਨੂੰ ਭੇਜਤੀ MD ਨੂੰ ਜੀ, ਮੈਨੂੰ ਕਾਪੀ ਕਰਤੀ।
ਅੱਛਾ ਜੀ। ਓਕੇ।
ਤੇ ਮੈਂ ਉਹਨਾਂ ਨੂੰ ਸਿੱਧਾ ਦੁਬਾਰਾ ਫਿਰ ਮੈਂ ਹੋਮ ਸੈਕਟਰੀ ਨੂੰ ਲਿਖਿਆ ਵੀ ਸਰ ਇਹਨਾਂ ਨੇ ਕਿਉਂ ਜਾਂਚ ਕਰਨੀ ਹੈ, ਤੁਸੀਂ ਕਿਸੇ ਤੋਂ ਕਰਾਓ, ਭਾਵੇਂ ਤੁਸੀਂ ਕਿਸੇ ਸੁਪਰਡੈਂਟ ਦੀ ਕਰਾ ਲਓ, ਮੈਂ ਤੁਹਾਨੂੰ ਸਾਰੇ ਪ੍ਰੂਫ ਦਿੰਦਾ ਵੀ ਇਹਨਾਂ ਨੇ ਜੋ ਭਰਤੀਆਂ ਕੀਤੀਆਂ ਸਾਰੀਆਂ ਗਲਤ ਨੇ, ਜੋ ਇਹਨਾਂ ਨੇ ਰਿਟਾਇਰਡ ਬੰਦੇ ਰੱਖੇ ਆ, ਹੁਣ ਮੌਜੂਦਾ ਸਮੇਂ 3 ਬੰਦੇ ਰੱਖੇ।
ਬਿਲਕੁਲ ਹਾਂ। ਪਹਿਲੀ ਗੱਲ ਤਾਂ ਜੇ ਸ਼ਿਕਾਇਤ ਕਰਤੀ, ਸਰਕਾਰੀ ਲੈਵਲ ਤੇ ਚੈੱਕ ਕਰਾ ਕੇ ਬੰਦੇ ਰੱਖੇ ਨੇ, ਤੁਰੰਤ ਆਰਡਰ ਹੋਣੇ ਚਾਹੀਦੇ ਸੀ ਇਹਨਾਂ ਨੂੰ ਹਟਾਓ।
ਹਾਂ ਹਾਂ, ਇਹਨਾਂ ਨੂੰ।
ਜਿਹੜੇ ਆ ਭਰਤੀ ਕੀਤੀ ਹੈ ਨਜਾਇਜ਼ ਨਿਯਮਾਂ ਦੇ ਉਲਟ ਜਾ ਕੇ ਕਲਰਕ, ਇਹਨਾਂ ਨੂੰ ਵੀ ਤੁਰੰਤ ਹਟਾਓ, ਰੋਕ ਲੱਗੋ, ਪ੍ਰੋਪਰ ਐਡ ਕੱਢੋ। ਸਰਕਾਰ ਆਪਦੇ ਮਹਿਕਮੇ 'ਚ ਵੀ ਤਾਂ ਭਰਤੀ ਕਰਦੀ ਹੈ। ਮੈਨੂੰ ਲੱਗਦਾ ਜਿਹੜਾ ਪਰਸੋਨਲ ਮਹਿਕਮਾ ਤੁਹਾਡਾ, ਉਹ ਵੀ ਪੂਰੀ ਤਰ੍ਹਾਂ ਧਿਆਨ ਨਹੀਂ ਦੇ ਰਿਹਾ, ਗ੍ਰਹਿ ਵਿਭਾਗ ਦਾ ਵੀ ਤੁਹਾਡੇ ਵਾਲੇ ਪਾਸੇ ਧਿਆਨ ਨਹੀਂ। ਉਹੀ ਤਾਂ ਮੈਂ ਕਹਿ ਰਿਹਾ ਕਿ ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਤੁਰੰਤ ਨਿਪਟਾਰਾ ਹੋਣਾ ਚਾਹੀਦਾ, ਕੋਈ ਸਿਸਟਮ ਐਵੇਂ ਦਾ ਹੋਵੇ।
ਸਰ, ਹੁਣ ਮੈਨੂੰ ਨਹੀਂ ਪਤਾ ਵੀ ਮੈਨੂੰ ਇੱਥੇ ਬੋਲਣਾ ਚਾਹੀਦਾ ਜਾਂ ਨਹੀਂ ਬੋਲਦਾ। ਜਿਹੜੇ ਕੰਸਟਰਕਸ਼ਨ ਵਿੰਗ ਨੇ ਨਾ, ਉੱਥੇ ਕਰਪਸ਼ਨ ਹੁੰਦੀ ਹੈ ਬਹੁਤ ਜ਼ਿਆਦਾ। ਹੁਣ ਤੁਸੀਂ ਕਿਸੇ ਦੀ ਵੀ ਜੇਬ 'ਚ 10-20 ਹਜ਼ਾਰ ਪਾ ਦਿਓ, ਅਗਲਾ ਮਹੀਨਾ 2 ਮਹੀਨੇ ਤਾਂ ਫਾਈਲ ਵੈਸੇ ਹੀ ਦੱਬ ਲੈਂਦਾ ਜੀ।
ਓਕੇ।
ਪਰ ਇਹ ਤਾਂ ਪਾਲਿਸੀ ਮੈਟਰ ਨੇ ਜੀ, ਇਹ ਤਾਂ ਸਰਕਾਰ ਦੀ ਪਾਲਿਸੀ ਹੈ ਵੀ ਤੁਸੀਂ ਰਿਟਾਇਰਡ ਨਹੀਂ ਰੱਖਣਾ, ਠੀਕ ਹੈ। ਉਹਦੇ ਬਾਵਜੂਦ ਜੇ ਕੋਈ ਅਫਸਰ ਰੱਖ ਰਿਹਾ, ਮੈਂ ਤਾਂ ਕਹਿੰਦਾ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਪਰ ਇੱਕ ਰਾਈਟ ਟੂ ਸਰਵਿਸ ਐਕਟ ਬਣਿਆ ਸੀ ਜਿਹਦੇ ਵਿੱਚ ਇਹ ਹੈ ਕਿ ਕਲਰਕ ਕੋਲ ਫਾਈਲ ਕਿੰਨਾ ਚਿਰ ਟਾਈਮ ਰਹੂਗੀ, ਸੀਨੀਅਰ ਅਸਿਸਟੈਂਟ ਕੋਲ ਕਿੰਨੇ, ਸੁਪਰਡੈਂਟ ਕੋਲ ਕਿੰਨੀ, ਉਹ ਲਾਗੂ ਨਹੀਂ ਹੋ ਰਿਹਾ ਪ੍ਰੋਪਰ।
ਨਹੀਂ ਸਰ, ਉਹ ਕੋਈ ਪ੍ਰੋਪਰ ਲਾਗੂ ਨਹੀਂ ਹੋ ਰਿਹਾ ਜੀ, ਬੜੇ ਬਹਾਨੇਬਾਜ਼ੀ ਹੈ ਜੀ।
ਕਹਿਣ ਦੀ ਗੱਲ।
ਕਿਸੇ ਵੀ ਤੁਸੀਂ ਸਰ ਕਿਸੇ ਵੀ ਮਹਿਕਮੇ ਚੱਲ ਜਾਓ, ਉਹ ਸਾਰੇ ਕਿਤੇ ਇਹੀ ਹਾਲ ਹੈ, ਕਿਤੇ ਕੁਛ ਨਹੀਂ ਹੁੰਦਾ।
ਪਰ ਇਹਦਾ ਤੁਹਾਡਾ ਇੰਨਾ ਤਜਰਬਾ, ਤੁਸੀਂ ਨੌਕਰੀ ਕੀਤੀ, ਵਧੀਆ ਪੋਸਟਾਂ ਤੇ ਰਹੇ, ਇਹਦਾ ਹੱਲ ਕੀ ਹੈ ਫਿਰ ਮਸਲੇ ਦਾ?
ਸਰ, ਹੱਲ ਤਾਂ ਕੁਝ ਵੀ ਨਹੀਂ ਲੱਗਦਾ ਜੀ। ਇਹ ਤਾਂ ਮਤਲਬ ਜਿਵੇਂ ਨਾ ਮੈਨੂੰ ਤਾਂ ਇਹ ਲੱਗ ਰਿਹਾ ਹੈ ਵੀ ਇੱਕ ਦਿਨ ਸਾਡਾ ਜਿਹੜਾ ਹਾਲ ਹੈ ਉਹ ਨੇਪਾਲ ਜਾਂ ਬੰਗਲਾਦੇਸ਼ ਜਾਂ ਸ਼੍ਰੀਲੰਕਾ ਵਾਲਾ ਹੋ ਜਾਣਾ। ਕਿਤੋਂ ਵੀ ਇਨਸਾਫ ਨਹੀਂ ਮਿਲਦਾ। ਤੁਸੀਂ ਹੈਰਾਨ ਹੋਵੋਗੇ ਵੀ ਇੱਕ ਹਿਮਾਚਲ ਦੇ ਬੰਦੇ ਨੂੰ ਪੰਜਾਬ ਦੇ ਵਿੱਚ ਰਿਜ਼ਰਵੇਸ਼ਨ ਦਾ ਬੈਨੀਫਿਟ ਦਿੱਤਾ।
ਅੱਛਾ।
70 ਬੋਰਨ ਬੰਦਾ, ਉਹ ਮਹਿਕਮੇ ਤੋਂ ਅਸੀਂ ਉਹਨੂੰ ਰਿਵਰਟ ਕਰਾਤਾ ਤੇ ਉਹ ਬੰਦੇ ਨੇ ਜਾ ਕੇ ਹਾਈ ਕੋਰਟ 'ਚੋਂ ਸਟੇ ਲੈ ਲਈ। ਕਹਿੰਦਾ ਜੀ ਵੀ ਮੈਂ ਤਾਂ ਜਦੋਂ ਜੰਮਿਆ ਸੀ ਉਦੋਂ ਸਾਂਝਾ ਪੰਜਾਬ ਸੀ।
ਅੱਛਾ।
ਸਿਰਫ ਸਾਨੂੰ ਇਹ ਸਿੱਧ ਕਰਨ ਵਾਸਤੇ 12 ਸਾਲ ਲੱਗ ਗਏ ਵੀ 70 ਦੇ ਵਿੱਚ ਸਾਂਝਾ ਪੰਜਾਬ ਨਹੀਂ, ਸਾਂਝਾ ਪੰਜਾਬ ਤਾਂ 66 ਸੀ।
ਓਕੇ।
ਠੀਕ ਹੈ ਜੀ, ਹੁਣ ਤੁਸੀਂ ਦੇਖ ਲਓ ਵੀ ਇਦੋਂ ਵੱਡਾ ਇਨਸਾਫ ਦਾ ਕੀ ਕਰੋਗੇ?
ਓਕੇ।
ਹੁਣ ਮੈਂ ਵੀ ਹੁਣ ਇਹਨਾਂ ਤੋਂ ਅੱਕ ਚੁੱਕਿਆ ਜੀ। ਮੈਂ ਮਤਲਬ ਤੁਹਾਡੇ ਚੈਨਲ ਤੇ ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਹੁਣ ਹਾਈ ਕੋਰਟ ਦੇ ਵਿੱਚ ਰਿਟ ਪਾ ਰਿਹਾ ਜੀ ਇਹਦੇ ਬਾਰੇ।
ਓਕੇ।
ਮੈਂ ਵਕੀਲ ਆਪਣਾ ਫਾਈਨਲ ਕਰ ਲਿਆ ਤੇ ਮੈਂ ਇਹਨਾਂ ਦੇ ਖਿਲਾਫ ਇਹ ਜਿੰਨੀਆਂ ਵੀ ਅੱਜ ਤੱਕ ਭਰਤੀਆਂ ਹੋਈਆਂ ਨੇ, ਸਾਰੀਆਂ ਦੀ ਜਾਂਚ ਵਾਸਤੇ ਇੱਕ ਕਮਿਸ਼ਨ ਬਣਾਉਣ ਦੀ ਮੰਗ ਕਰੂੰਗਾ ਜੀ, ਜਾਂ ਇਹਦੀ ਜਾਂਚ ਹੈ। ਕਿਉਂਕਿ ਦੇਖੋ ਵਿਜੀਲੈਂਸ ਦੀ ਮੈਂ ਦੱਸਦਾ ਜੀ, ਹੁਣ ਵਿਜੀਲੈਂਸ ਦਾ ਜਿਹੜਾ ਆਫੀਸਰ ਹੋਏਗਾ ਉਹ ਇੱਕ DSP ਹੋਏਗਾ, ਇੰਸਪੈਕਟਰ ਹੋਏਗਾ, ਠੀਕ ਹੈ। ਹੁਣ ਜਿਹੜਾ ਜਿਹਨੇ ਰਿਕਾਰਡ ਦੇਣਾ ਜਾਂ ਜਿਹਦੇ ਖਿਲਾਫ ਨਹੀਂ ਆਪਾਂ ਕਹਿੰਦੇ ਵੀ ਚਲੋ MD ਬਦਲਦੇ ਰਹਿੰਦੇ ਆ, ਪਰ ਜਿਹੜਾ ਹੈੱਡ ਹੈ ਉਹ ਤਾਂ ਇੱਕ ਸਪੈਸ਼ਲ DGP rank ਦਾ ਹੈ।
ਬਿਲਕੁਲ, ਉਹਦੇ ਖਿਲਾਫ ਕਰ ਹੀ ਨਹੀਂ ਸਕਦਾ ਉਹਨਾਂ।
ਉਹਦੇ ਖਿਲਾਫ ਹਾਂ ਨਹੀਂ ਕਰ ਸਕਦਾ ਸਰ, ਉਹਨਾਂ ਦੀ ਵੀ ਮਜਬੂਰੀ ਹੈ। ਹੁਣ ਤੁਸੀਂ ਦੇਖੋ ਮੇਰੇ ਕਦੋਂ ਬੁਲਾਇਆ ਸੀ ਮੈਨੂੰ ਵਿਜੀਲੈਂਸ ਨੇ, ਮਈ ਨੂੰ ਬੁਲਾਇਆ ਸੀ, 31 ਜਾਂ ਮਈ ਨੂੰ ਜਾਂ 1 ਜੂਨ ਨੂੰ। ਉਦੋਂ ਮੈਂ ਸਾਰਾ ਕੁਝ ਉਹਨਾਂ ਨੂੰ ਦਿਆ ਆ। ਅੱਜ ਤੱਕ ਇਹਨਾਂ ਨੇ ਉਹਨਾਂ ਨੂੰ ਰਿਕਾਰਡ ਨਹੀਂ ਦਿੱਤਾ ਹੈਗਾ ਜੀ। 31 ਮਈ ਤੋਂ ਲੈ ਕੇ ਇੱਕ ਵਿਜੀਲੈਂਸ ਇੱਕ ਪਾਵਰ ਹੈ ਜੀ, ਉਹਨਾਂ ਨੂੰ ਅੱਜ ਤੱਕ ਰਿਕਾਰਡ ਨਹੀਂ ਦਿੱਤਾ ਜੀ।
ਮੈਨੂੰ ਇਹ ਵੀ ਲੱਗਦਾ ਕਿ ਜਿਹੜਾ DGP ਨੇ ਸਾਡੇ ਪੰਜਾਬ ਦੇ, ਜਿਹਦੇ ਅੰਡਰ ਤੁਹਾਡੀ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਹੈ, ਉਹ DGP ਦਾ ਹੀ ਧਿਆਨ ਨਹੀਂ ਹੁਣ ਇਸ ਪਾਸੇ ਵੀ ਕੀ ਲੁੱਟ ਹੋ ਰਹੀ ਹੈ, ਕਿਵੇਂ ਨਜਾਇਜ਼ ਕਾਨੂੰਨਾਂ ਦੇ ਉਲਟ ਚੱਲਿਆ ਜਾ ਰਿਹਾ।
ਹਾਂ ਸਰ, ਉਹਨਾਂ ਕੋਲ
ਮੈਨੂੰ ਲੱਗਦਾ ਗੜਬੜਾਂ ਵੱਡੀਆਂ ਨੇ।
ਸਰ ਵੱਡੀਆਂ ਗੜਬੜਾਂ ਉਹਨਾਂ ਕੋਲੇ। ਜਿਹੜੀ ਕਾਰਪੋਰੇਸ਼ਨ ਹੈ ਨਾ, ਇਹ ਸਰਕਾਰੀ ਅਦਾਰਾ ਹੈ, ਪਰ ਇਹ ਛੋਟਾ ਜਿਹਾ ਅਦਾਰਾ, ਇਹਦੇ ਵੱਲ ਕਿਸੇ ਦਾ ਵੀ ਧਿਆਨ ਨਹੀਂ। ਸੱਚਾਈ ਤਾਂ ਇਹ ਹੈ ਵੀ ਇਹਦੇ ਵੱਲ ਨਾ CM ਦਾ ਧਿਆਨ ਹੈ, ਨਾ ਉਹਦੇ ਕਿਸੇ ਮੰਤਰੀ ਦਾ ਧਿਆਨ ਹੈ, ਨਾ ਆਪ ਪਾਰਟੀ ਦੇ ਕਿਸੇ ਲੀਡਰ ਨੂੰ ਪਤਾ ਹੋਊਗਾ ਇਹ ਪੁਲਿਸ ਹਾਊਸਿੰਗ ਕੀ ਹੈ। ਬੇਸਿਕਲੀ ਇਹ ਸੈਮੀ ਗੌਰਮੈਂਟ ਇੱਕ ਸਿਵਲ ਦਾ ਅਦਾਰਾ ਹੈ ਜੀ। ਜਦੋਂ ਤੁਸੀਂ ਮੂਹਰੇ ਪੁਲਿਸ ਦਾ ਨਾਂ ਲੈਂਦੇ ਹੋ ਜੀ, ਅਗਲੇ ਨੂੰ ਹਰੇਕ ਨੂੰ ਲੱਗਦਾ ਤਾਂ ਪੁਲਿਸ ਹੈ ਜੀ।
ਓਕੇ।
ਇਹ ਪੁਲਿਸ ਨਹੀਂ ਹੈਗੀ, ਇਹ ਇੱਕ ਕੰਪਨੀ ਹੈ ਜੀ।
ਇਹ ਤਾਂ ਜਿਵੇਂ ਆਪਣਾ PWD ਮਹਿਕਮਾ, ਉਵੇਂ ਦਾ ਮਹਿਕਮਾ ਇੱਕ PWD ਵਾਂਗੂ
ਉਹ ਵੀ ਸਰ ਉਹ ਮਹਿਕਮੇ ਨੇ ਜੀ। ਇਹ ਤਾਂ ਨਹੀਂ ਨਹੀਂ ਨਹੀਂ, ਇਹ ਇੱਕ ਸਰਕਾਰੀ ਕੰਪਨੀ ਹੈ ਜੀ। PWD ਮਹਿਕਮਾ ਹੈ, ਉੱਥੇ ਮਹਿਕਮੇ ਵਾਲੇ ਰੂਲ ਲਾਗੂ ਹੈ ਜੀ, ਉੱਥੇ ਮੰਤਰੀ ਹੈ। ਇਹ ਇੱਕ ਸਰਕਾਰੀ ਮਤਲਬ ਗੌਰਮੈਂਟ ਦੀ ਮਾਲਕੀਅਤ ਵਾਲੀ ਕੰਪਨੀ ਹੈ, ਜਿਹਦੇ ਜਿਹੜੇ 100% ਸ਼ੇਅਰ ਨੇ ਉਹ ਗੌਰਮੈਂਟ ਦੇ ਨੇ, ਹੋਰ ਕੁਝ ਨਹੀਂ ਹੈਗਾ।
ਇਹ ਕੰਪਨੀ ਹੈ। ਓਕੇ।
ਇੱਕ ਇਹ ਕੰਪਨੀ ਹੈ ਜਿਹੜੇ ਅਸੀਂ ਲੋਕ ਹਾਂ।
ਤੇ ਤੁਸੀਂ ਜਾਂਦੇ ਜਾਂਦੇ ਲਾਸਟ ਸਵਾਲ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਅਪੀਲ ਕਰ ਦਿਓ, ਹੋ ਸਕਦਾ ਸਵਾ ਕੁ ਸਾਲ ਰਹਿ ਗਿਆ, ਉਹਨਾਂ ਦਾ ਧਿਆਨ ਇਸ ਪਾਸੇ ਚੱਲ ਜਾਏ।
ਮਾਨ ਸਾਹਿਬ, ਪਹਿਲੀ ਗੱਲ ਮੈਂ ਤੁਹਾਡੇ ਹਲਕੇ ਦਾ, ਮੇਰਾ ਪਿੰਡ ਗਾਗਾ ਹੈ, ਲਹਿਰਾ ਗਾਗਾ, ਦਿੜਬਾ ਹਲਕੇ 'ਚ ਪੈਂਦਾ ਹੈ, ਠੀਕ ਹੈ। ਤੁਹਾਡੇ ਨਾਲ ਮੈਂ ਤੁਹਾਨੂੰ ਪਰਸਨਲੀ ਬਹੁਤ ਵਾਰੀ ਮਿਲਿਆ ਹੋਇਆ, ਤੁਹਾਡੇ ਪਿੰਡ ਵੀ ਆਪਾਂ ਹਮੇਸ਼ਾ ਟੂਰਨਾਮੈਂਟਾਂ 'ਤੇ ਇਕੱਠੇ ਹੁੰਦੇ ਸੀ।
ਤੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਰਿਟਨ 'ਚ ਵੀ ਬੇਨਤੀ ਕਰ ਚੁੱਕਿਆ, ਕਿਰਪਾ ਕਰਕੇ ਨਾ ਜਿਹੜੇ ਬੰਦੇ ਸਾਡੀ ਕਾਰਪੋਰੇਸ਼ਨ ਵੱਲ ਘੱਟੋ ਘੱਟ ਧਿਆਨ ਦਿਓ, ਜਿਹੜੇ ਬੰਦੇ ਇਹਨਾਂ ਨੇ ਰਿਟਾਇਰਡ ਰੱਖੇ ਹੋਏ ਨੇ ਜਾਂ ਜਿਹੜਿਆਂ ਨੂੰ ਇਹ ਰੱਖਣ ਦੀ ਹੋਰ ਕੋਸ਼ਿਸ਼ ਕਰ ਰਹੇ ਨੇ, ਤੇ ਜਾਂ ਜਿੰਨੀਆਂ ਵੀ ਇੱਥੇ ਭਰਤੀਆਂ ਪਹਿਲਾਂ ਵੀ ਹੋਈਆਂ ਨੇ ਜਾਂ ਹੋਰ ਹੋ ਰਹੀਆਂ ਨੇ ਜਾਂ ਅੱਗੇ ਹੋਣੀਆਂ ਨੇ, ਇਹਨਾਂ ਤੇ ਕੋਈ ਨਾ ਕੋਈ ਕੰਟਰੋਲ ਕਰੋ ਸਿਰਫ। ਅਦਰਵਾਈਜ਼ ਕੀ ਹੈ ਵੀ ਕੁਝ ਪਰਿਵਾਰਾਂ ਦਾ ਹੈ ਜਿਹੜਾ ਉਹ ਸਾਰਾ ਗਲਬਾ ਇਹਦੇ ਉੱਤੇ ਬਣਿਆ ਹੋਇਆ ਹੈ। ਇੱਕ ਬੰਦੇ ਨੇ, ਸਿਰਫ ਇਕੱਲੇ ਬੰਦੇ ਨੇ 6 ਬੰਦੇ ਆਪਦੇ ਰੱਖੇ ਹੋਏ ਨੇ। ਹੋਰ ਤਾਂ ਮਤਲਬ ਕੋਈ ਸਾਲਾ ਕੋਈ ਐਕਸੀਅਨ ਦਾ ਭਤੀਜਾ ਹੈ, ਕੋਈ ਐਕਸੀਅਨ ਦਾ ਬੱਚਾ ਹੈ। ਕਿ ਇੱਕ ਥਾਵੇਂ ਤਾਂ ਐਸਾ ਵੀ ਹੋਇਆ ਸੀ ਵੀ ਜਿਹੜਾ ਪਿਓ ਸੀ ਉਹ ਐਕਸੀਅਨ ਸੀ, ਮੁੰਡਾ ਉਹਦੇ ਅੰਡਰ ਐਸਡੀਓ, ਤੇ ਜਿਹੜਾ ਪੋਤਾ ਸੀ ਉਹ ਜੇਈ। ਮਤਲਬ ਹੁਣ ਕੌਣ ਕਿਸੇ ਨੂੰ ਕੀ ਕਹੂਗਾ ਜੀ? ਜੇਈ ਨੂੰ ਕੌਣ ਕਹਿ ਸਕਦਾ ਵੀ ਮਤਲਬ ਤੂੰ ਗਲਤੀ ਕੀਤੀ ਹੈ ਕਿਉਂਕਿ ਐਸਡੀਓ ਦਾ ਪਿਓ ਹੈ? ਐਸਡੀਓ ਨੂੰ ਕੌਣ ਕਹੂਗਾ ਕਿਉਂਕਿ ਉਹ ਐਕਸੀਅਨ ਉਹਦਾ ਪਿਓ ਹੈ? ਸੋ ਸਾਰਾ ਮਤਲਬ ਇਹਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਬਹੁਤ ਬਹੁਤ।
ਕਾਫੀ ਚਰਚਾ ਕੀਤੀ। ਸੋ ਇਹ ਸੀ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦਾ ਹਾਲ। ਆਪਾਂ ਕਹਿੰਦੇ ਹਾਂ ਕਿ ਆਵੇ ਹੀ ਉੱਤਿਆ ਪਿਆ, ਉਹੀ ਗੱਲ ਹੈ। ਇਹਨਾਂ ਨੇ ਦੱਸਿਆ ਕਿ ਤਿੰਨ ਪੀੜ੍ਹੀਆਂ ਵੀ ਇੱਕੋ ਮਹਿਕਮੇ ਦੇ ਵਿੱਚ ਇੱਕੋ ਥਾਂ ਤੇ ਨੌਕਰੀ ਕਰਦੀਆਂ ਨੇ ਤੇ ਜੋ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਉਹ ਵੀ ਜਿਸ ਤਰ੍ਹਾਂ ਕਹਿੰਦੇ ਆ ਕਿ ਆਪਣਿਆਂ ਨੂੰ ਹੀ ਰਿਉੜੀਆਂ ਵੰਡਣ ਵਾਲਾ ਕੰਮ ਹੋਇਆ ਹੋਇਆ। ਸੋ ਨਿਯਮ ਕਾਨੂੰਨ ਛਿੱਕੇ ਤੇ ਟੰਗੇ ਜਾ ਰਹੇ ਨੇ। ਸੋ ਦੇਖਦੇ ਹਾਂ, ਮਾਮਲਾ ਉਜਾਗਰ ਤਾਂ ਹੋ ਚੁੱਕਿਆ, ਪੁਲਿਸ ਨੂੰ ਵੀ ਪਤਾ ਤੇ ਸਰਕਾਰੀ ਦਰਬਾਰੇ ਵੀ ਇਹਦੀਆਂ ਸ਼ਿਕਾਇਤਾਂ ਪਹੁੰਚ ਚੁੱਕੀਆਂ ਨੇ, ਪਰ ਦੇਖਦੇ ਹਾਂ ਸਰਕਾਰ ਇਸ ਪਾਸੇ ਧਿਆਨ ਕਦੋਂ ਦੇਵੇਗੀ। ਕੈਮਰਾਮੈਨ ਸਰਵਣ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।